ਸਾਰੇ ਕਿਸਾਨ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਨਾ ਰਿਵਿਊ ਲੈ ਕੇ ਆਏ ਕੁਬੋਟੇ ਦਾ। ਏਜੰਸੀ ਦੇ ਵਿੱਚ ਰਿਵਿਊ ਆਪਾਂ ਬਹੁਤ ਕਰੇ ਆ ਤੇ ਅੱਜ ਆਪਾਂ ਤੁਹਾਨੂੰ ਨਾ ਲਾਈਵ ਇੱਕ ਹਿਸਾਬ ਦਾ ਦਿਖਾਉਣਾ ਸਾਰਾ ਕੁਝ। ਲਾਈਵ ਦਾ ਮਤਲਬ kubota tractor 5502, ਆਪਾਂ ਤੁਹਾਨੂੰ ਲਾਂਗਾ ਲੂੰਗਾ ਸਾਰਾ ਕੁਝ ਦਿਖਾਉਣੇ ਆ ਵੀ ਟਰੈਕਟਰ ਦਾ ਤੋਰਾ। ਆਪਾਂ ਕਿਸਾਨ ਵੀਰ ਨਾਲ ਵੀ ਤੁਹਾਡੀ ਗੱਲ ਕਰਾਵਾਂਗੇ। ਇੱਕ ਹੋਰ ਬੜੀ ਵੱਡੀ ਗੱਲ ਆ ਵੀ ਟਰੈਕਟਰ ਦੇ ਕੋਲ ਕੋਲ ਆਪਾਂ ਚੱਲਦੇ, ਮੈਂ ਤਾਂ ਟਰੈਕਟਰ ਦੀ ਆਵਾਜ਼ ਨਹੀਂ ਆਉਂਦੀ ਸੀ, ਹਨਾ?
ਟਰੈਕਟਰ ਦੀ ਆਵਾਜ਼ ਬਿਲਕੁਲ ਨਾਰਮਲ ਜੀ, ਇਹਦੀ ਆਵਾਜ਼ ਤਾਂ ਹੈ ਹੀ ਨਹੀਂ, ਬਹੁਤ ਘੱਟ ਆਵਾਜ਼ ਹੁੰਦੀ ਇਹਦੀ।
ਤੇ ਲਾਂਗਾ ਵੀ ਫੁੱਲ ਆ। ਇੱਕ ਹੁੰਦਾ ਨਾ ਆਪਾਂ ਪਰਾਲੀ ਦੇ ਉੱਤੇ ਪਰਲੇ ਪਾਸੇ, ਹਨਾ? ਇਹ ਸਰਪੰਚ ਸਾਹਿਬ ਕੋਈ ਤੇਲ ਤੂਲ ਦਾ ਆਈਡੀਆ, ਤੇਲ ਕਿੰਨਾ ਖਾਂਦਾ?
ਬਾਈ ਜੀ ਤੇਲ ਅਜੇ ਤਾਂ ਪਰਸੋਂ ਮੀਂਹ ਪਿਆ ਆ ਤੇ ਤੇਲ ਇਹਦਾ ਬਸ ਪੁੱਛੋ ਨਾ, ਝੂਠ ਮਾਰਨ ਵਾਲੀ ਗੱਲ ਆ, ਗਿੱਲੇ ਤੋਂ ਗਿੱਲੇ ਨਾੜ ਤੇ 3 ਲੀਟਰ ਤੋਂ ਵੱਧ ਨਹੀਂ ਖਾਂਦਾ।
ਅੱਛਾ ਜੀ, 3 ਲੀਟਰ ਤੋਂ ਵੱਧ।
ਹਾਂ, ਜਦੋਂ ਨਾੜ ਸੁੱਕ ਜਾਂਦਾ ਉਦੋਂ ਤਾਂ 2 ਲੀਟਰ ਤੇ 2.5, 2 2.5 ਤੇ ਆ ਜਾਂਦਾ।
ਠੀਕ ਹੈ ਜੀ।
ਹਾਂ, ਤੇ ਇੱਥੇ ਥੋੜਾ ਜਿਹਾ ਜਿਵੇਂ ਕਿਤੇ ਨਾੜ ਮਾੜਾ ਵੀ ਆ ਤੇ
ਹਾਂ ਹਾਂ, ਉੱਥੇ ਹੋ ਜਾਂਦਾ ਥੋੜਾ ਵਾਧਾ ਘੱਟ।
ਉੱਥੇ ਕਈ ਵਾਰੀ ਹੋ ਜਾਂਦਾ ਵੀ ਜਿੱਥੇ ਲਾਂਗਾ ਹੀ ਨਾ ਪੂਰਾ ਹੋਵੇ ਉੱਥੇ ਨਹੀਂ।
ਉਹ ਫਿਰ ਹਾਂ, ਟਰੈਕਟਰ ਨੇ ਗੇੜੇ ਤਾਂ ਆਪਦੇ ਕੱਢਣੇ ਨਾ ਪੂਰੇ, ਕਿਉਂਕਿ ਤੂੜੀ ਜਿੰਨੀ ਹੈ ਨਾ ਟਰਾਲੀ ਬੰਨੀ ਹੈ।
ਹਾਂ, ਗੇੜੇ ਤਾਂ ਕੱਢਣੇ ਆ ਉਹਨੇ। ਤੇ ਦੂਸਰਾ ਇਹ ਆ ਵੀ ਬੜੀ ਸੋਹਣੀ ਐਵਰੇਜ ਆ, ਸਾਡੇ ਕੋਲੇ ਟਰੈਕਟਰ ਵੱਡੇ ਵੀ ਆ, ਪਰ ਅਸੀਂ ਇਹਨੂੰ ਚਲਾਉਂਦੇ ਹੀ ਇਸੇ ਕਰਕੇ ਆ ਵੀ ਐਵਰੇਜ ਬਹੁਤ ਸੋਹਣੀ ਦੇ ਰਿਹਾ।
ਹਾਂਜੀ, ਹਾਂ,
ਤੇ ਟਰਾਲੀ ਵੀ 15 ਤੋਂ 20 ਮਿੰਟ ਦੇ ਵਿੱਚ ਵਿੱਚ ਟਰਾਲੀ ਭਰ ਜਾਂਦੀ ਆ।
ਭਰ ਜਾਂਦੀ ਹੈ। ਠੀਕ ਹੈ ਜੀ,
ਵਧੀਆ ਸਿਆਣਾ ਡਰਾਈਵਰ ਆ ਤੇ ਘੰਟੇ ਦੀਆਂ 3 ਟਰਾਲੀਆਂ ਭਰ ਜਾਂਦੀਆਂ ਨੇ।
ਫਿਰ ਤਾਂ ਪੂਰੀ ਵਧੀਆ ਔਸਤ ਦੇ ਗਿਆ।
ਹਾਂਜੀ, ਬਹੁਤ ਵਧੀਆ ਜੀ। ਕੱਲ ਪਰਸੋਂ ਮੀਂਹ ਪਿਆ ਜ਼ੋਰਦਾਰ ਇੱਥੇ, ਤੇ ਕੱਲ ਹੀ ਚਲਾਤਾ ਸੀ ਫੇਰ।
ਹਾਂਜੀ, ਠੀਕ ਹੈ ਜੀ। ਤੇ ਇਹਦੇ ਵੀਰੇ ਜਿਵੇਂ ਹੁਣ ਆਪਾਂ ਲਾਇਆ ਇਹਨੂੰ ਟਰੈਕਟਰ ਨੂੰ, ਇਹ ਨਵਾਂ ਟਰੈਕਟਰ ਤੁਸੀਂ ਲਾਤਾ ਹਨਾ, ਇਹਦੇ ਕੋਈ ਰਿਪੇਅਰ ਰਪੂਰ ਦੀ ਕੋਈ ਦਿੱਕਤ, ਕੋਈ ਕੁਛ ਕੱਢਦਾ ਏਦਾਂ ਦਾ ਫੰਡਾ ਕਿ ਨਹੀਂ?
ਤੇ ਕੱਲ ਦਾ ਹਾਂਜੀ ਯਾਰ ਇਹਦੇ ਕੱਲਾ ਡੀਜ਼ਲ ਹੀ ਪਾਉਣਾ, ਕੱਖ ਨਹੀਂ ਪਾਉਣਾ ਬਈ।
ਕੱਖ ਨਹੀਂ ਵੀ, ਓਕੇ ਆ।
ਨਾ ਨਾ, ਕੋਈ ਚੀਜ਼ ਨਹੀਂ। ਅੱਜ 3 ਦਿਨ ਹੋ ਗਏ 4 ਚੱਲਦੇ ਨੂੰ, ਮੀਂਹ ਤੋਂ ਪਹਿਲਾਂ ਵੀ ਚਲਾਇਆ ਤੇ ਬਸ ਸਵੇਰੇ ਹਾਂਜੀ
ਅੱਛਾ, ਤੇ ਇਹਦੀਆਂ ਕਿਹੜੀਆਂ ਸਪੀਡਾਂ, ਇਹਦੀਆਂ ਸਪੀਡਾਂ ਕਿਹੜੀਆਂ, ਮਤਲਬ ਕਿਹੜੇ ਗੇਅਰ ਚੋਂ ਚੱਲਦਾ ਪਿਆ, ਪਤਾ ਕੁਛ ਕਿ ਵੀਰੇ ਨੂੰ ਪੁੱਛੀਏ ਆਪਾਂ?
ਦੂਜਾ ਵੀ ਕਿਹੜਾ ਆਪਾਂ ਗੇਅਰ ਕਿਹੜਾ ਗੇਅਰ ਦੂਜੇ ਜਾਂ ਹਾਂ ਪਹਿਲੇ ਆਈ ਜਾ, ਹਾਂ ਪਹਿਲੇ ਗੇਅਰ ਚ ਆ ਜੀ, ਪਹਿਲੇ ਨਹੀਂ, ਪਹਿਲੇ ਗਿਆ ਮੀਡੀਅਮ ਚ।
ਅੱਛਾ, ਪਹਿਲੇ ਲੋ ਚ। ਹਾਂ, ਠੀਕ ਹੈ ਜੀ,
ਹਾਂਜੀ ਹਾਂਜੀ, ਇਹਨੂੰ ਕੋਈ ਦੂਜੇ ਮੀਡੀਅਮ ਚ ਆਰਾਮ ਨਾਲ ਤੁਰਿਆ ਆਉਂਦਾ ਏ।
ਦੂਜੇ ਮੀਡੀਅਮ।
ਹਾਂ, ਤੁਸੀਂ ਆ ਦੁਪਹਿਰ ਹੋ ਲੈਂਦੇ ਹੋ, 12-1 ਵਜੇ ਤੋਂ ਬਾਅਦ ਵੇਖਿਓ ਵੀ ਕੋਈ ਪਰਵਾਹ ਹੀ ਨਹੀਂ ਹੈਗੀ।
ਠੀਕ ਹੈ। ਵੈਸੇ ਵੀ ਹੁਣ ਵੀ ਸਭ ਤੋਂ ਜ਼ਿਆਦਾ ਜ਼ੋਰ ਟਰੈਕਟਰ ਦਾ ਇੱਥੇ ਹੀ ਲੱਗਣਾ ਹੁੰਦਾ।
ਆਹ ਚੀਜ਼ ਆ ਜਿਹੜੀ ਵੇਖ ਲਓ ਤੁਸੀਂ ਸਾਰਿਆਂ ਤੋਂ ਜ਼ਿਆਦੇ
ਹਾਂ, ਤੇ ਇੱਥੇ ਵੀ ਟਰੈਕਟਰ ਪੂਰਾ ਮਤਲਬ।
ਪਿੱਛੇ ਪਿੱਛੇ ਤੁਸੀਂ ਵੇਖੋ।
ਹਾਂ, ਇਸ ਤੋਂ ਜ਼ਿਆਦਾ ਪਰਾਲੀ ਦਾ ਕਿਤੇ ਨਹੀਂ ਆਉਣੀ।
ਹਾਂਜੀ ਹਾਂਜੀ। ਇਹਦੀ ਸਭ ਤੋਂ ਵੱਡੀ ਜਿਹੜੀ ਗੱਲ ਆ ਨਾ, ਬੰਦਾ ਥੱਕਦਾ ਨਹੀਂਗਾ। ਹੁਣ ਇਹ ਛੋਟਾ ਵੀਰ ਆਪਣਾ, ਇਹ ਉਤਰਦਾ ਹੀ ਨਹੀਂਗਾ ਤੂੰ।
ਹਾਂਜੀ ਹਾਂਜੀ। ਅੱਛਾ, ਵੀ ਚਲਾਉਣ ਚ ਸੌਖਾ
ਹਾਂ, ਕਿਸੇ ਟਰੈਕਟਰ ਤੇ ਬਹਿਣ ਨੂੰ ਨਹੀਂ ਜੀ ਕਰਦਾ।
ਨਹੀਂ ਕਰਦਾ। ਸਹੀ ਗੱਲ ਹੈ, ਦੁਪਹਿਰ ਦੇ ਵਿੱਚ ਬੰਦਾ ਉਹ ਅੱਕ ਜਾਂਦਾ ਗੇਰ ਗੂਰ ਉਸ ਹਿਸਾਬ ਨਾਲ।
ਇਹਦੇ ਤੇ ਤੁਸੀਂ ਆਪ ਬਹਿ ਜਾਓ, ਭਾਵੇਂ ਪੈਰਾਂ 'ਚੋਂ ਜੁੱਤੀ ਵੀ ਲਾਹ ਲਓ, ਨੰਗੇ ਪੈਰੀਂ ਬਹਿ ਜਾਓ, ਸੇਕ ਨਹੀਂ ਵੱਜਦਾ। ਤੁਸੀਂ ਉੱਪਰ ਬੈਠ ਕੇ ਵੇਖ ਸਕਦੇ ਹੋ।
ਜੀ ਜੀ।
ਕੋਈ ਵੀ ਹੈ ਨਾ, ਉਹ ਸਾਰੇ ਸੇਕ ਪੈਰਾਂ ਨੂੰ ਬਹੁਤ ਸੇਕ ਮਾਰਦੇ ਆ।
ਹਾਂਜੀ ਹਾਂਜੀ। ਠੀਕ ਹੈ ਜੀ।
ਆ ਤੁਸੀਂ ਵੇਖ ਲਓ ਕਿੰਨੇ ਕੁ ਮਿੰਟ ਹੋਏ ਆ, ਅੱਧੀ ਟਰਾਲੀ ਹੋ ਗਈ ਆ।
ਹੂੰ। ਹਾਂ, ਉਧਰੋਂ ਟਰਾਲੀ ਆਪਣੀ ਸਟਾਰਟ ਹੋਈ।
ਹਾਂ, ਸਟਾਰਟ ਹੋਈ ਸੀ ਤੇ ਅਜੇ ਇਹ ਆ ਵੀ ਥੋੜਾ ਲਾਂਗਾ ਵੀ ਇਹਦੇ 'ਚ ਹਿਸਾਬ ਨਾਲ ਆ।
ਹੂੰ ਹੂੰ। ਇਹ ਕਣਕ ਵੱਢੀ ਨੂੰ ਕਿੰਨੇ ਦਿਨ ਹੋ ਗਏ ਜੀ?
ਇਹਨੂੰ 4-5 ਦਿਨ ਹੀ ਹੋਏ ਕਣਕ ਵੱਢੀ ਨੂੰ।
4 ਦਿਨ। ਠੀਕ ਹੈ ਜੀ। ਆਪਾਂ ਨਾ ਸ਼ਾਰਟ ਜਦੋਂ ਆਪਾਂ ਕੱਟਿਆ ਹੈ ਤੇ ਵਿੱਚੋਂ ਅਸੀਂ ਆਪਦੀਆਂ ਗੱਲਾਂ ਗੁੱਲਾਂ ਕਰਨ ਲੱਗ ਪਏ ਵੀ ਚੱਲ ਵੀਰ ਨਾਲ ਗੱਲ ਕਰਾਉਣੇ ਆ। ਉੱਪਰ ਵੀਰ ਦਾ ਮੂੰਹ ਮਾਂ ਬੰਨਿਆ ਤੇ ਪੂਰੀ ਨਾ ਆਵਾਜ਼ ਨਹੀਂ ਆਉਂਦੀ। ਤੇ ਇਹ ਸਰਪੰਚ ਸਾਹਿਬ ਆਪ ਵੀ ਚਲਾਉਂਦੇ ਟਰੈਕਟਰ ਨੂੰ, ਤੇ ਆਪਾਂ ਜਿਹੜਾ ਪਹਿਲਾਂ ਜਿਵੇਂ ਬਾਈ ਜੀ ਨੇ ਹੁਣੇ ਆਪਾਂ ਨੂੰ ਦੱਸਿਆ ਹੀ ਆ ਵੀ ਤੇਲ ਪਾਣੀ। ਸਰਪੰਚ ਸਾਹਿਬ, ਜਿਹੜੀ ਗੱਲ ਆਪਾਂ ਹੁਣੇ ਕਰਦੇ ਸੀਗੇ
ਹਾਂਜੀ ਹਾਂਜੀ
ਵੀ ਜਿਹੜੇ ਆਪਣੀ ਵੀਡੀਓ ਦੇਖਣਗੇ ਹੁਣ ਹਨਾ, ਕਈ ਮੇਰੇ ਵੀਰਾਂ ਨੇ ਕਮੈਂਟਾਂ ਵਿੱਚ ਆਪਾਂ ਨੂੰ ਪੁੱਛਣਾ ਹੈ ਵੀ ਨਹੀਂ, ਕਿਉਂਕਿ ਤੁਹਾਨੂੰ ਪਤਾ ਆਪਣੀ ਸੁਸਾਇਟੀ ਦੇ ਵਿੱਚ ਨਾ ਜਿਰਿਆਬਾਜੀ ਬਹੁਤ ਆ, ਵੀ ਫਲਾਣਾ ਇਦਾਂ ਫਲਾਣਾ ਉਦਾਂ ਹਨਾ।
ਹਾਂਜੀ ਹਾਂਜੀ, ਬਹੁਤ ਬਹੁਤ ਹੁੰਦੀ, ਬੇਸ਼ੱਕ ਹਾਂਜੀ ਹਾਂਜੀ ਹਾਂਜੀ
ਵੀ ਇਹ ਜਿਹੜਾ ਵੀ ਤੁਸੀਂ ਤੇਲ ਤੂਲ ਦੱਸਿਆ ਵੀ ਇਹ ਵਾਕਈ ਇੰਨਾ ਖਾਂਦਾ?
ਜੀ ਜੀ। ਬਾਈ ਜੀ, ਤੇਲ ਤੇ ਟਰੈਕਟਰ ਤੁਹਾਡੇ ਕੋਲੇ ਆਪਾਂ ਮੰਗਾ ਲੈਨੇ ਆ, ਆਪਣੇ ਕੋਲ ਪੈਮਾਨਾ ਜਿਹਾ ਹੈਗਾ, ਉਹ ਲਾ ਕੇ ਟਰਾਲੀ ਸਟਾਰਟ ਕਰ ਲੈਨੇ ਆ, ਸਾਹਮਣੇ ਰਿਜ਼ਲਟ ਆ ਜਾਂਦਾ।
ਹਾਂ ਹਾਂ।
ਕੱਢੇ ਹੋਏ ਸਾਡੇ, ਅਸੀਂ ਤਾਂ ਹੀ ਗੱਲ ਕਰਦੇ ਨਾ, ਅਸੀਂ ਕੱਢੇ ਹੋਏ ਆ।
ਠੀਕ ਹੈ ਜੀ। ਵੀ ਤੁਸੀਂ ਪੂਰਾ ਨਾਪਿਆ ਇਹਨੂੰ ਜਦੋਂ?
ਹਾਂ, ਪੂਰਾ ਪੂਰਾ ਨਾਪਿਆ ਆ। ਤੁਸੀਂ ਇੱਕ ਟੈਂਕੀ ਜਿਹਦੇ ਲਗਭਗ 65 ਲੀਟਰ ਗਿਣ ਲੈਂਦੇ ਆਪਾਂ, ਥੋੜਾ ਮੋਟਾ ਵੱਧ ਘੱਟ ਹੁੰਦਾ।
ਹਾਂਜੀ ਹਾਂਜੀ।
ਹੁਣ ਇਹ ਗਿੱਲੇ ਨਾੜ ਚ ਅੱਜ ਦੀ ਡੇਟ 'ਚ ਵੀ 22-23 ਟਰਾਲੀਆਂ ਬਣੀ ਜਾਂਦੀਆਂ ਨੇ, ਫੇਰ ਅਸੀਂ ਤੇਲ ਪਾਉਣੇ ਆ।
ਜੀ।
ਤੇ ਤੁਸੀਂ ਕੱਢ ਲਓ, ਤੇ ਜਦੋਂ ਲਾਂਗਾ ਆਪਣਾ ਸੁੱਕ ਜਾਂਦਾ ਨਾ, ਜਦੋਂ ਲਾਂਗਾ ਐ ਆਪਾਂ ਮਰੋੜਦੇ ਤੇ ਉਹ ਟੁੱਟ ਜਾਂਦਾ, ਉਦੋਂ ਤੇ ਫਿਰ ਤੁਸੀਂ ਰਾਤ ਦੇ 9 ਵਜੇ ਤਾਈਂ ਚਲਾਈ ਜੋ, ਤੇਲ ਨਹੀਂ ਪਾਉਣਾ ਪੈਂਦਾ।
ਟੁੱਟ ਜਾਂਦਾ। ਹਾਂਜੀ। ਵੀ ਜਮਾ ਐਨ ਓਕੇ।
ਨਹੀਂ, ਹਾਂ ਜਮਾਂ ਤੁਹਾਡਾ ਰੀਪਰ ਸਹੀ ਹੋਣਾ ਚਾਹੀਦਾ ਆ।
ਹੁਣ ਵੀ ਟਰਾਲੀ ਇਹਨੇ ਭਰ ਦਿੱਤੀ ਹੈ ਨਾ। ਹਾਂਜੀ।
ਤੁਸੀਂ ਆਏ ਹੀ ਹੋ, ਗੇੜਾ ਕਿੰਨਾ ਕੁ ਟਾਈਮ ਲੱਗਿਆ?
ਮੇਰਾ ਤਾਂ ਮਸਾਂ ਹੀ ਆ ਵੀ ਆਪਣੇ।
ਤੇ ਦੂਸਰਾ ਵੀ ਜਿਹੜਾ ਬੰਦਾ ਚਲਾਉਣ ਬਾਅਦ ਆ ਨਾ, ਉਹ ਖਾਲੀ ਟਰਾਲੀ ਨਹੀਂ ਜਾਂਦਾ ਦੂਜੇ ਟਰੈਕਟਰ ਤੇ, ਖਾਲੀ ਟਰਾਲੀ ਜਾਣੀ ਪਸੰਦ ਨਹੀਂ ਕਰੂ, ਇਹਨੂੰ ਚਲਾਉਣਾ ਪਸੰਦ ਕਰਦਾ।
ਅੱਛਾ, ਵੀ ਇੰਨਾ ਕੰਫਰਟੇਬਲ ਆ।
ਹਾਂ, ਕੰਫਰਟ। ਉਹ ਚੱਪਲਾਂ ਪਾਈਆਂ ਨੇ ਛੋਟੇ ਵੀਰ ਦੇ, ਕੋਈ ਇਹ ਨਹੀਂ ਵੀ ਸੇਕ ਵੱਜੂਗਾ।
ਹਾਂ।
ਦੂਸਰੇ ਟਰੈਕਟਰ ਤੇ ਤੁਸੀਂ ਬੈਠ ਕੇ ਵੇਖ ਲਓ।
ਇਹਦੀ ਸ਼ੋਸ਼ਾ ਲਾਉਣ ਦਾ ਕੋਈ ਚੱਕਰ ਪਿਆ ਕਿ ਨਹੀਂ?
ਨਾ ਨਾ, ਲਾਉਣੀ ਨਹੀਂ ਪੈਂਦੀ।
ਲਾਉਣੀ ਪੈਂਦੀ ਨਹੀਂ।
ਹਾਂ, ਮੈਂ ਪੁੱਛਿਆ ਕੱਲ ਸਵੇਰੇ, ਮੈਂ ਕਿਹਾ ਵੀ ਇਹਦਾ ਸੂਈ ਸਾਈ, ਉਹ ਆਂਹਦੇ ਜ਼ੋਰ ਨਹੀਂ ਲੱਗਦਾ, ਸੂਈ ਕਾਹਦੀ ਚੱਕੂਗਾ।
ਹਾਂ, ਜਿੰਨਾ ਕਿ ਚਿਰ ਵੀਡੀਓ ਦੇ ਵਿੱਚ ਆਪਣੇ ਵੀਰਾਂ ਨੇ ਵੇਖ ਹੀ ਲਿਆ ਹੈਗਾ ਟਰੈਕਟਰ ਦਾ ਚਲਾਵਾ, ਕਿਉਂਕਿ ਜਿੰਨੇ ਵੀ ਵੀਰ ਨੇ ਗੇੜੇ ਲਾਏ ਨਾ, ਉਹਨਾਂ ਨੂੰ ਦਿਖਾਈ ਇੱਥੋਂ ਸ਼ਾਟ ਆਵੇ।
ਜ਼ੋਰ ਲੱਗੇ ਤਾਂ ਤਾਂ। ਹਾਂ,
ਹੁਣ ਵੀਰ ਇੱਥੋਂ ਛੱਡ ਕੇ ਗਿਆ ਵੀ ਸਾਰੇ ਲਾਂਗੇ ਦੇ ਉੱਤੇ ਆ ਇੱਕ ਹਿਸਾਬ ਦੇ ਹਨਾ, ਆਪਣੇ ਗੇੜੇ ਆਏ। ਵੀਰ ਨੇ ਸਿਸਟਮ ਉਸ ਹਿਸਾਬ ਦਾ ਰੱਖਿਆ। ਤੇ ਮੈਂ ਕਹਿੰਦਾ ਮਸਾਂ ਹੀ ਆ ਵੀ 12 13 ਮਿੰਟ 15 15 ਹੱਦ ਲੱਗ ਗਏ ਹੋਣਗੇ।
ਇਹ ਤੁਸੀਂ ਖੜੇ ਹੀ ਆ ਕੋਲੇ, ਟਾਈਮ ਵੇਖਿਆ ਹੀ ਆ ਕੀ ਹੈਗਾ।
ਆਜੋ ਆਪਾਂ ਪਰਲੀ ਸਾਈਡ ਚੱਲਦੇ ਆ ਇੱਧਰ।
ਬਾਕੀ ਇਹ ਜਿਹੜਾ ਨਾ ਇਹ ਜਿਹੜੀ ਜ਼ਮੀਨ ਆ ਸਾਡੀ, ਆਹ ਚੀਕਨੀ ਗੱਚ ਜ਼ਮੀਨ ਆ, ਇਹ ਜਿਹੜੀ ਇਹਦੇ ਨਾੜ ਦੀ ਸਿੱਲ ਨਹੀਂ ਜਾਂਦੀ।
ਹਾਂਜੀ, ਹਾਂ, ਵੀ ਇਹ ਚੋਂ ਹਾਂ ਥੱਲੇ ਸਲਾਬ ਨਹੀਂ ਜਾਂਦੀ।
ਹਾਂ, ਇਹ ਤੁਸੀਂ ਨਾਲ ਦੇ ਪਿੰਡ ਇੱਧਰ ਚਲੇ ਜਾਓਗੇ ਤੇ ਉੱਥੋਂ ਦਾ ਤੇ ਇੱਥੋਂ ਦਾ ਬਹੁਤ ਜ਼ਮੀਨ ਅਸਮਾਨ ਦਾ ਫਰਕ ਆ।
ਹਾਂਜੀ,
ਉੱਥੇ ਨਾੜ ਐ ਛਰ ਕਰਕੇ ਟੁੱਟ ਜਾਣਾ।
ਠੀਕ ਹੈ ਜੀ।
ਇਹਦਾ ਅਜੇ ਵੀ ਵੱਟ ਚੜੂਗਾ ਨਾੜ ਨੂੰ, ਤੁਸੀਂ ਵੇਖੋਗੇ, ਕਿਉਂਕਿ ਜ਼ਮੀਨ ਦੀ ਥੱਲੇ ਸਿੱਲ ਹੀ ਨਹੀਂ ਜਾਣੀ ਇਹਦੀ।
ਇਹਦੇ ਇਸ ਮਾਡਲ ਕੁਬੋਟੇ ਦੇ ਵਿੱਚ ਕਿਹੜੇ ਕਿਹੜੇ ਮਾਡਲ ਆ ਜਾਂਦੇ ਆਪਣੇ ਉਹਦੇ ਪੀਟੀਓ ਵਾਲੇ? ਰਿਵਰਸ ਪੀਟੀਓ ਵਗੈਰਾ ਆ ਜਾਂਦੀ ਹੈ ਕਿ ਨਹੀਂ?
ਇਹਦੇ 'ਚ ਦੋ ਆਪਸ਼ਨਾਂ ਹੁੰਦੀਆਂ ਹਰੇਕ ਮਾਡਲ 'ਚ ਹੀ।
ਹਾਂਜੀ
ਇੱਕ ਤੇ ਹੈਗਾ ਡਿਊਲ ਪੀਟੀਓ, ਉਹਦੇ 'ਚ 540 ਰਿਵਰਸ ਤੇ 750 ਦੂਜਾ ਨਾ, ਸੌਰੀ, 540 ਤੇ 750 ਇਹ ਅੱਗੇ ਨੂੰ ਚੱਲਣਗੇ।
ਹਾਂਜੀ ਹਾਂਜੀ, 750, ਠੀਕ ਹੈ ਜੀ।
ਦੂਸਰੀ ਆਪਸ਼ਨ ਆਉਂਦੀ ਹੈ ਵੀ ਰਿਵਰਸ ਪੀਟੀਓ, ਉਹ ਰਿਵਰਸ 'ਚ ਆ ਜਾਊਗਾ 540 ਤੇ ਰਿਵਰਸ ਦੇ ਵੀ 540, ਦੋ ਆਪਸ਼ਨ ਆਉਂਦੀਆਂ ਇਹ।
ਹੋਰ ਰਿਵਰਸ ਵੀ ਆਏ। ਤੇ ਦੂਜਾ ਰਿਵਰਸ, ਠੀਕ ਹੈ। ਉਹ ਆਪਣੀ ਆਪਸ਼ਨ ਆ ਵੀ।
ਹਾਂ, ਆਪਸ਼ਨ ਆ। ਪਲੱਸ ਇਹਦੇ ਤੁਸੀਂ ਜੇ ਰਿਵਰਸ ਪੀਟੀਓ ਲੈ ਲੈਂਦੇ ਹੋ ਨਾ, ਤੇ ਤੁਸੀਂ ਉਹਨੂੰ, ਸਾਡੇ ਕੋਲੇ ਕਿੱਟ ਆਉਂਦੀ ਆ, ਤੁਸੀਂ ਉਹਨੂੰ ਡਿਊਲ ਵੀ ਕਰ ਸਕਦੇ ਹੋ।
ਹਾਂਜੀ ਹਾਂਜੀ,
ਉਹ ਕਿੱਟ ਕੱਢੋ ਤੇ ਉਹ ਕਿੱਟ ਵਿੱਚ ਪਾ ਦਿਓ, ਡਿਊਲ ਹੋ ਜਾਊਗਾ।
ਅੱਛਾ, ਠੀਕ ਹੈ।
ਜੇ ਤੁਸੀਂ ਡਿਊਲ ਲੈ ਲਿਆ ਤੇ ਕੱਲ ਨੂੰ ਤੁਹਾਨੂੰ ਰਿਵਰਸ ਦੀ ਰੀਪਰ ਤੇ ਲੋਡ ਪੈ ਗਈ, ਤੇ ਤੁਸੀਂ ਉਹਨੂੰ ਕੀ ਕਰੋ ਵੀ ਉਹ ਸਾਡੇ ਕੋਲ ਉਹ ਦੂਜੀ ਕਿੱਟ ਲੈ ਲਓ ਤੇ ਚੇਂਜ ਹੋ ਜੂਗੀ।
ਹਾਂ ਹਾਂਜੀ, ਹਾਂ, ਜੋ ਆਪਣੀ ਇੱਛਾ ਵੀ ਚੇਂਜ ਹੋ ਜੂ,
ਇਹਦੇ 'ਚ ਇਹ ਆਪਸ਼ਨ ਹੈਗੀ ਆ।
ਉਹ ਬਾਹਲਾ ਝੰਜਟ ਨਹੀਂ ਵੀ।
ਨਹੀਂ ਨਹੀਂ ਨਹੀਂ, ਬਾਹਲਾ ਪਿੱਛੋਂ ਸਿਰਫ ਉਹ ਕੱਪ ਵੱਡਾ ਲੈਣਾ ਪਿਛਲਾ ਪੀਟੀਓ ਵਾਲਾ, ਉਹਨੂੰ ਕੱਢੋ।
ਓਕੇ, ਠੀਕ ਹੈ ਜੀ,
ਇੱਕ ਉਹਦੇ 'ਚ ਸ਼ਾਫਟ ਹੈ, ਬੈਰਿੰਗ ਹੈ ਤੇ ਗਰਾਰੀ ਹੈ, ਉਹ ਕੱਢ ਕੇ ਹੱਥ ਨਾਲ ਹੀ ਫਸ ਜਾਣੀ ਹੈ।
ਠੀਕ ਹੈ। ਠੀਕ, ਇਹਦੀ ਸਰਪੰਚ ਸਾਹਿਬ ਸਰਵਿਸ ਆਪਾਂ ਕਿੰਨੇ ਟਾਈਮ ਬਾਅਦ ਤੁਸੀਂ ਕਰਦੇ?
ਸਰਵਿਸ ਇਹਦੀ 250-250 ਘੰਟੇ ਬਾਅਦ ਹੈ ਜੀ।
250-250 ਕਿੰਨੇ।
ਹਾਂਜੀ, ਕੋਈ ਸਰਵਿਸ ਦਾ ਜ਼ਿਆਦਾ ਖਰਚਾ ਨਹੀਂਗਾ। ਜੇ ਤੁਸੀਂ ਲਿਫਟ ਫਿਲਟਰ ਨਹੀਂ ਚੇਂਜ ਕਰਨਾ ਤੇ ਸਾਰੀ 2950 ਰੁਪਏ ਸਰਵਿਸ।
ਹਾਂਜੀ, ਮੈਂ ਕਹਿੰਦਾ ਮੋਟਰਸਾਈਕਲ ਵਾਂਗੂ।
ਹਾਂ, ਕਿਸੇ ਟਰੈਕਟਰ ਦੀ ਇੰਨੀ ਸਸਤੀ ਸਰਵਿਸ ਨਹੀਂ ਹੈਗੀ ਕਿਸੇ ਦੀ ਵੀ।
ਹਾਂ,
2950 ਰੁਪਏ ਚ ਇਹਦੀ ਸਰਵਿਸ ਹੁੰਦੀ ਆ।
ਫੁੱਲ ਸਰਵਿਸ ਇੱਕ ਤਰ੍ਹਾਂ ਦੀ ਲਿਫਟ ਫਿਲਟਰ ਤੋਂ ਬਿਨਾਂ।
ਹਾਂ, ਲਿਫਟ ਫਿਲਟਰ ਤੋਂ ਬਿਨਾ।
ਠੀਕ ਹੈ ਜੀ।
ਹਾਂਜੀ,
ਲਓ ਜੀ, ਆਪਣੇ ਵੀਡੀਓ ਤੇ ਚੱਲਦੇ ਚੱਲਦੇ ਵੀਰ ਨੇ ਦੂਜੀ ਟਰਾਲੀ ਪਾ ਲਈ, ਉਹਨਾਂ ਨੇ ਦਿਖਾ ਦੇ। ਤੇ ਆਹ ਟਰਾਲੀ ਭਰਤੀ ਹੈ, ਇਹ ਟਰਾਲੀ ਵੀ ਇਹਨਾਂ ਨੂੰ ਦਿਖਾ ਦਈਏ ਆਪਾਂ ਵੀ ਪੂਰੀ ਫੁੱਲ ਆ ਉੱਤੋਂ ਤੱਕ।
ਟਰਾਲੀ ਵੀ ਆਪਣੇ ਟਰਾਲੇ ਹੀ ਆ, 12 6.5 ਵਾਲਾ ਟਰਾਲਾ ਹੀ ਆ।
ਹਾਂ, ਉੱਪਰ ਤੱਕ ਫੁੱਲ ਭਰੀ ਆ ਪੂਰੀ ਤੁੰਨ ਕੇ।
ਠੀਕ ਹੈ।
ਤੁਸੀਂ ਵੇਖੀ ਹੋਣੀ ਵੀਡੀਓ ਦੇ ਵਿੱਚ, ਸ਼ਾਟ ਲਿਆ ਹੀ ਸੀ ਆਪਾਂ। ਇਹ ਸਰਪੰਚ ਸਾਹਿਬ ਇਹਦਾ ਇਹ ਕਿੱਥੋਂ ਲਿਆ ਫਿਰ ਤੂੜੀ ਵਾਲਾ ਰੀਪਰ?
ਇਹ ਰਾਜੇ ਦਾ ਅਵਤਾਰ ਕਲਸੀ ਦਾ ਜੀ, ਤਲਵੰਡੀ ਭਾਈ ਤੋਂ।
ਠੀਕ ਠੀਕ ਹੈ ਜੀ।
ਹਾਂ, ਬਹੁਤ ਬਹੁਤ ਵਧੀਆ ਮਤਲਬ ਚੱਲਦਾ ਰੀਪਰ ਕੋਈ।
ਹਾਂਜੀ, ਵੀਰਾ ਕਹਿੰਦਾ ਇੱਧਰ ਆ ਜਾਓ, ਘੱਟਾ ਉੱਡਣਾ।
ਹਾਂ, ਕੋਈ ਇਹਦੀ ਉਹ ਨਹੀਂ ਹੈਗੀ ਵੀ ਕੋਈ ਪ੍ਰੋਬਲਮ। ਅੱਜ ਇਹ ਸਾਨੂੰ ਹੋ ਗਿਆ, ਮੈਨੂੰ ਪੰਜਵਾਂ ਸੀਜ਼ਨ ਹੋ ਗਿਆ ਇਸ ਰੀਪਰ ਨੂੰ,
ਅੱਛਾ, ਪੰਜਵਾਂ ਜੀ।
ਪੰਜਵਾਂ ਸੀਜ਼ਨ ਹੋ ਗਿਆ।
ਠੀਕ ਆ ਵੀਰੇ, ਠੀਕ ਹੈ।
ਮੈਂ ਕਹਿੰਦਾ ਬਾਈ ਨੂੰ ਤਾਂ ਪੂਰਾ ਚਾਅ ਹਨਾ ਵੀ
ਭਾਈ ਜੀ, ਇਹਨੇ ਉਤਰਨਾ ਹੀ ਨਹੀਂ ਟਰੈਕਟਰ ਤੋਂ, ਦੂਜੇ ਬੰਦੇ ਨੂੰ ਫੜਾਇਆ ਨਹੀਂਗਾ।
ਜਿੱਦੇ ਦਾ ਮਤਲਬ ਚਲਾਇਆ ਬਾਈ ਆਪ ਹੀ ਚਲਾਉਂਦਾ ਪਿਆ।
ਹਾਂ ਹਾਂ,
ਠੀਕ ਹੈ ਵੀਰੇ, ਠੀਕ ਹੈ। ਵੀ ਇੰਨਾ ਜ਼ਿਆਦਾ ਚਾਅ ਵਾ ਹੈ।
ਤੁਸੀਂ ਖੁਦ ਬਹਿ ਕੇ ਚਲਾਉਣਾ ਤੇ ਸ਼ਾਮ ਤਾਈਂ ਉਤਰਨ ਨੂੰ ਜੀ ਨਹੀਂ ਕਰਦਾ ਟਰੈਕਟਰ ਤੋਂ।
ਕਲੱਚ ਕਲੁੱਚ ਬ੍ਰੇਕਾਂ ਸਭ ਕੁਝ ਸਮੂਥ ਆ।
ਬਾਈ ਜੀ, ਐਂ ਜਿਵੇਂ ਕਾਰ ਦਾ ਕਲੱਚ ਉਹ ਚੀਜ਼ ਆ, ਦੂਜੇ ਟਰੈਕਟਰਾਂ ਵਾਂਗੂ ਨਹੀਂ ਵੀ ਲੱਤ ਦੁਖਣ ਲੱਗ ਪਈ ਜਾਂ ਤੁਹਾਡੇ ਗੇਅਰ ਲੀਵਰ ਚੇਂਜ ਸ਼ਿਫਟ ਕਰਦੇ ਆ ਤੁਸੀਂ, ਹੱਥ ਸ਼ਾਮ ਨੂੰ ਪੀੜ, ਉਹ ਨਹੀਂ, ਇਹਦੇ ਉਂਗਲ ਨਾਲ ਗੇਅਰ ਪੈਂਦੇ ਆ।
ਹਾਂ ਹਾਂਜੀ ਹਾਂਜੀ। ਇਹਦਾ ਗੇਅਰ ਵੀ ਤੁਸੀਂ ਆਪਾਂ ਨੂੰ ਦੱਸਦੇ ਸੀਗੇ ਪਿਛਲੀ ਵੀਡੀਓ 'ਚ ਆਪਾਂ ਦੱਸਿਆ ਸੀ, ਇਹ ਉਹੀ ਗੇਅਰਾਂ ਵਾਲਾ ਨਾ?
ਹਾਂ ਹਾਂ, ਸੈਂਕਰੋਮਿਕਸ ਗੇਅਰ ਆ, ਉਂਗਲਾਂ ਨਾਲ ਗੇਅਰ ਪੈਂਦੇ ਆ। ਆਮ ਟਰੈਕਟਰ ਦਾ ਗੇਅਰ ਗਿੱਬੀ ਨਾਲ ਪੈਂਦਾ, ਇਹਦਾ ਉਂਗਲ ਨਾਲ ਗੇਅਰ ਚੇਂਜ ਕਰ ਲਓ ਤੁਸੀਂ, ਜਿਵੇਂ ਮਰਜ਼ੀ ਪਾ ਲਓ, ਕੋਈ ਹੈ ਹੀ ਨਹੀਂ।
ਹਾਂਜੀ, ਵੀ ਜਿਵੇਂ ਮਰਜ਼ੀ ਪਾ ਲਓ ਹਨਾ।
ਟਰੈਕਟਰ ਤੋਂ ਥੱਲੇ ਉਤਰ ਕੇ ਤੁਰਿਆ ਜਾਂਦਾ, ਤੁਸੀਂ ਵੇਖ ਲਓ।
ਭੇਤੀ ਹੋ ਗਿਆ ਨਾ ਵੀਰਾ ਪੂਰਾ।
ਹਾਂਜੀ,
ਮੈਨੂੰ ਦਿਖਾਈ ਵੀ ਵੀਰ ਨਾਲ ਹੀ ਇਧਰੋਂ ਪਵਾ ਦੀ ਟਰਾਲੀ ਆ ਦਿਖਾਈ।
ਇੱਧਰ ਟਰਾਲੀ ਚੇਂਜ ਕਰਾ ਕੇ ਗਿਆ।
ਹਾਂ, ਟਰਾਲੀ ਚੇਂਜ ਕਰਾ ਕੇ ਤੇ ਦੁਬਾਰਾ ਫੇਰ ਇੱਕ ਦਿਨ ਚ ਵੀਰੇ ਆਈਡੀਆ ਕਿ ਲਾਂਗੇ ਦੇ ਹਿਸਾਬ ਨਾਲ ਕਿੰਨੇ ਵਜੇ ਤੱਕ ਚਲਾਉਂਦੇ ਤੁਸੀਂ?
ਇਹ ਅਸੀਂ ਤਾਂ ਸਵੇਰੇ 9 ਤੋਂ ਸ਼ਾਮ ਨੂੰ 7 ਵਜੇ ਤਾਈਂ ਚਲਾਉਣੇ ਆ।
ਸ਼ਾਮ ਨੂੰ 7।
ਹਾਂ, ਕੱਲ ਮੀਂਹ ਤੋਂ ਬਾਅਦ ਪਰਸੋਂ ਕੱਲ ਚਲਾਈਆਂ 25 ਟਰਾਲੀਆਂ, ਅੱਜ 30 ਕੁ ਟਰਾਲੀਆਂ ਬਣ ਜਾਣਗੀਆਂ। 7 7:30 ਤੋਂ ਬਾਅਦ ਅਸੀਂ ਚਲਾਉਂਦੇ ਨਹੀਂ, ਫਿਰ ਤਰੇਲ ਤੋਂ ਬਾਅਦ ਨਾ ਇਹ ਪੈਲੀਆਂ ਚੀਕਣੀ ਪੈਲੀ ਆ।
ਹਾਂ, ਤੁਸੀਂ ਦੱਸਿਆ ਵੀ ਤੁਹਾਡੇ ਜ਼ਮੀਨਾਂ ਦਾ ਫਰਕ ਆ।
ਹਾਂ, ਜਿਹੜੀ ਪੈਲੀ ਰੇਤਾ ਵਾਲੀ ਆ ਨਾ, ਖੁਸ਼ਕ ਪੈਲੀਆਂ ਨੇ, ਉੱਥੇ ਥੋੜਾ ਲੇਟ ਚੱਲ ਜਾਂਦੀਆਂ।
ਹੂੰ
ਫਿਰ ਇਹਦੇ 'ਚ ਇਹ ਆ ਵੀ ਬਣਾਈ ਤੇ ਜਾਂਦਾ ਟਰੈਕਟਰ, ਪਰ ਡੀਜ਼ਲ ਦਾ ਖਰਚਾ ਵੱਧ ਜਾਂਦਾ।
ਹੂੰ। ਆਪਣੀ ਅੱਜ ਵਾਲੀ ਵੀਡੀਓ ਦਾ ਨਾ ਮੇਨ ਮਕਸਦ ਇਹ ਸੀਗਾ ਵੀ ਤੂੜੀ ਵਾਲੀ ਮਸ਼ੀਨ ਤੇ ਟਰੈਕਟਰ ਚੱਲ ਰਿਹਾ। ਆਪਾਂ ਤੁਹਾਨੂੰ ਸਾਊਂਡ ਵੀ ਦਿਖਾਇਆ, ਕੋਲੇ ਗਏ ਆਪਾਂ, ਕੋਲ ਹੀ ਗੱਲਾਂ ਕੀਤੀਆਂ ਸਾਰੀਆਂ, ਆਪਾਂ ਕਿਤੇ ਦੂਰ ਨਹੀਂ ਕਰੇ, ਟਰੈਕਟਰ ਦੇ ਕੋਲ ਕੋਲ ਹੀ ਰਹੇ ਆ। ਰੀਪਰ ਦੀ ਆਵਾਜ਼ ਤਾਂ ਆਉਂਦੀ ਆ ਪਰ ਟਰੈਕਟਰ ਦੀ ਆਵਾਜ਼ ਨਹੀਂ ਆਉਂਦੀ। ਵੀ ਜਿਵੇਂ ਜਾਪਾਨੀ ਟੈਕਨੋਲੋਜੀ ਹੈ ਨਾ ਵੀਰ ਜੀ, ਵੀ ਇੰਨਾ ਜ਼ਿਆਦਾ ਸਾਇਲੈਂਟ ਆ।
ਹਾਂਜੀ,
ਤੇ ਇਸ ਟਰੈਕਟਰ ਦਾ ਜੇ ਤੁਸੀਂ ਫੁੱਲ ਰਿਵਿਊ ਵੇਖਣਾ ਤੇ ਆਪਾਂ ਪਹਿਲਾਂ ਪਾਇਆ ਵੀ ਹੋਇਆ ਆਪਣੇ YouTube channel page ਤੇ ਨਾ, ਤੁਸੀਂ ਦੇਖ ਸਕਦੇ ਹੋ ਹਨਾ ਜੀ।
ਤੁਸੀਂ ਵਾਰੀ-ਵਾਰੀ ਜਦੋਂ ਮਰਜ਼ੀ ਆਪਾਂ ਇਹਨੂੰ ਖੇਤ 'ਚ ਵਾਹੀ ਵੀ ਕਰਨੀ ਆ, ਜਦੋਂ ਮਰਜ਼ੀ ਵੱਖ-ਵੱਖ ਚੀਜ਼ਾਂ ਤੇ ਤੁਸੀਂ ਆ ਕੇ ਪਰਖ ਸਕਦੇ ਹੋ, ਜਦੋਂ ਮਰਜ਼ੀ, ਜਦੋਂ ਮਰਜ਼ੀ।
ਹਾਂ ਆਪਾਂ ਹਾਂ ਤੂੜੀ ਵਾਲੇ ਰੀਪਰ ਤੇ ਅੱਜ ਸਰਪੰਚ ਸਾਹਿਬ ਨੇ ਆਪਾਂ ਨੂੰ ਦੱਸਿਆ।
ਹਾਂ, ਹੁਣ ਤੂੜੀ ਦਾ ਹੈਗਾ, ਤੂੜੀ ਦੇ ਸਾਡੇ 4 ਦਿਨ ਲੱਗ ਜਾਣੇ ਬੰਦ ਆ, ਆਪਦੀ ਬਣਾਉਣੇ ਅਸੀਂ ਤੇ।
ਹਾਂ ਠੀਕ ਹੈ ਜੀ, ਵੀ 2 ਤੋਂ 3 ਲੀਟਰ ਤੋਂ ਹੀ ਕਿਹਾ।
ਹਾਂਜੀ ਹਾਂਜੀ, ਜਦੋਂ 3 ਲੀਟਰ ਇਹਦਾ ਸਟਾਰਟਿੰਗ ਦਾ ਆ ਗਿੱਲੇ 'ਚ, ਜਦੋਂ ਉਦੋਂ 2 ਤੇ ਆ ਜਾਂਦਾ, 2.5 2 2.5 ਤੇ, ਮਤਲਬ ਐਵਰੇਜ ਇਹਦੀ ਇਹ ਆ ਵੀ ਗਿੱਲੇ ਤੋਂ ਲੈ ਕੇ ਤੇ ਸੁੱਕਦੇ ਤੱਕ 2 ਤੋਂ 3 ਦੇ ਵਿੱਚ ਵਿੱਚ।
ਹਾਂ ਹਾਂ, 2 ਤੇ ਮੈਂ ਕਹਿੰਦਾ ਹਾਂਜੀ ਸੁੱਕੇ ਤੱਕ। ਹਾਂ, 2 ਤੋਂ 3 ਵੀ ਉਦੋਂ ਗਾਂਹ 3 ਤੋਂ ਗਾਂਹ ਨਹੀਂ ਜਾਣਾ,
ਹਾਂ ਹਾਂ ਹਾਂ, ਉਸ ਤੋਂ ਅੱਗੇ ਨਹੀਂ ਟੱਪਦਾ।
ਵੀ ਥੱਲੇ ਥੱਲੇ ਹੀ।
ਤੁਹਾਡਾ ਚਲਾਉਣ ਦਾ ਤੁਹਾਡਾ ਤਜਰਬਾ ਕੀ ਕਹਿੰਦਾ ਉਹਦੇ ਤੇ ਬਾਕੀ ਡਿਪੈਂਡ।
ਹਾਂ
ਜੇ ਬੰਦਾ ਖਾਲੀ ਗੇੜੇ ਲਈ ਆ, ਖਾਲੀ ਗੇੜੇ ਲਈ ਆ, ਟਰੈਕਟਰ ਨੇ ਤਾਂ ਚੱਲਣਾ ਨਾ, ਇੰਜਨ ਨੇ ਚੱਲਣਾ ਹੀ।
ਹਾਂ।
ਵੀ ਤੁਸੀਂ ਟਰੈਕਟਰ ਨੂੰ ਨੱਪ ਕੇ ਰੱਖੋ ਬਸ, ਕੋਈ ਗੱਲ ਹੀ ਨਹੀਂ।
ਤੇ ਟਰੈਕਟਰ ਦੀ ਪੂਰੀ ਜਾਣਕਾਰੀ ਆਪਾਂ ਤੁਹਾਨੂੰ ਦੇ ਦਿੱਤੀ ਆ।
ਹੂੰ
ਦੂਜੇ ਅਲੱਗ-ਅਲੱਗ ਇੰਪਲੀਮੈਂਟਾਂ ਦੇ ਤੁਹਾਨੂੰ ਆਪਾਂ ਦੱਸਾਂਗੇ, ਉਦੋਂ ਵੀ ਚਲਾ ਕੇ ਟਰੈਕਟਰ ਦਾ ਪੂਰਾ ਰਿਵਿਊ ਦਾਂਗੇ।
ਹਾਂਜੀ,
ਹੁਣ ਆ ਜੀ ਆਪਣੇ ਸਰਪੰਚ ਸਾਹਿਬ ਵੱਲ ਆ ਜਾਓ। ਇਹ ਸ਼ਾਰਟ ਮੈਂ ਅਲੱਗ ਤੋਂ ਪਾਉਂਗਾ।
ਆਪਾਂ ਖੇਤ ਬੰਨੇ ਆਉਣੇ, ਆਪਾਂ ਆਪਣਾ ਕਲਚਰ ਹੀ ਭੁੱਲ ਗਏ।
ਬਾਈ ਜੀ, ਪਤਾ ਮੈਨੂੰ ਵੀ ਅੱਜ ਨਾ ਇਹੀ ਸਵੇਰੇ ਬੈਠਾ ਬੈਠਾ ਯਾਦ ਆਇਆ ਵੀ ਯਾਰ ਸਾਡੇ ਬੱਚਿਆਂ ਨੂੰ ਪਤਾ ਹੀ ਨਹੀਂ।
ਹਾਂਜੀ, ਪਤਾ ਹੀ ਨਹੀਂ।
ਸਾਡੇ ਪਹਿਲੀ ਗੱਲ ਤੇ ਇਹ ਆ ਵੀ ਸਮਾਂ ਪਤਾ ਨਹੀਂ ਕਿਹੋ ਜਿਹਾ ਹੋ ਗਿਆ ਵੀ ਅਸੀਂ ਟਾਈਮ ਹੀ ਸਾਡੇ ਕੋਲੇ ਨਹੀਂ ਰਹਿ ਗਿਆ, ਟਾਈਮ ਹੀ।
ਸਹੀ ਗੱਲ ਹੈ ਜੀ, ਵੀ ਚੇਂਜ
ਜਦੋਂ ਅਸੀਂ ਨਿੱਕੇ ਨਿੱਕੇ ਹੁੰਦੇ ਸੀ ਨਾ, ਉਦੋਂ ਸਾਡੇ ਬਜ਼ੁਰਗ ਮੇਲਿਆਂ ਤੇ ਵੀ ਜਾਂਦੇ ਸੀ, ਵਿਸਾਖੀ ਤੇ ਜਾਂਦੇ ਸੀ।
ਜਮਾਂ ਹੀ ਨਹੀਂ। ਮੈਂ ਉਹੀ ਗੈਟਅਪ ਸਾਰਾ।
ਵਿਸਾਖੀ ਵਾਲੇ ਦਿਨ ਚੌਲ ਬੰਨੇ ਪੀਲੇ, ਚਾਦਰ ਕੁੜਤੇ ਬੰਨੇ ਹੋਣੇ।
ਹਾਂ,
ਬਜ਼ੁਰਗਾਂ ਦਾ ਤਾਂ ਵੈਸੇ ਹੀ ਪਤਾ ਕਿ ਆਪਾਂ ਲੱਖ ਬ੍ਰਾਂਡ ਪਾ ਲਈਏ, ਮਤਲਬ ਕੋਈ ਜਿੰਨੇ ਵੀ ਆ ਗਏ ਹਨਾ,
ਮੈਂ ਕਹਿੰਦਾ ਵੀ ਹੁਣ ਮੈਂ ਪੈਂਟ ਸ਼ਰਟ ਪਾਈ ਆ ਤੇ ਇੱਧਰ ਗੱਲਬਾਤ ਓਕੇ ਆ।
ਭਾਵੇਂ ਤੁਸੀਂ 1.5-1.5 ਲੱਖ ਵਾਲੀ ਵੀ ਪਾ ਲਓ ਤੁਸੀਂ ਪੈਂਟ, ਪਰ ਜਿਹੜਾ ਬਜ਼ੁਰਗਾਂ ਦੇ ਉਦੋਂ ਪ੍ਰੈਸ ਵੀ ਨਹੀਂ ਕੀਤੇ, ਚਿੱਟਾ ਚਾਦਰ ਕੁੜਤੇ ਦੀ ਜੋ ਟੌਰ ਸੀ ਨਾ, ਹਾਂ, ਪਰਸਨੈਲਿਟੀ ਸੀ, ਹਾਂ
ਉਹ ਸੋਹਣਾ ਵੀ ਇੰਨਾ ਲੱਗਦਾ ਸੀ ਨਾ ਜਦੋਂ ਵੱਟ ਪਾਇਆ ਥੱਲੇ ਹਨਾ, ਉਹ ਸਗੋਂ ਬੜਾ ਸੋਹਣਾ ਲੱਗਦਾ ਹੁੰਦਾ ਸੀ।
ਬਹੁਤ। ਮੈਨੂੰ ਉਹਦਾ ਸ਼ੌਂਕ ਬਹੁਤ ਆ, ਪਰ ਮੈਨੂੰ ਸ਼ਰਮ ਜੀ ਮਹਿਸੂਸ ਹੁੰਦੀ ਵੀ ਲੋਕ ਕੀ ਕਹਿਣਗੇ। ਪਰ ਅੱਜ ਮੈਂ ਤਾਂ ਅੱਜ ਪਾਇਆ ਸੀ ਵੀ ਕਿਤੇ ਕਿਤੇ ਘਰ ਜਾਂ ਖੇਤ ਪਾਇਆ ਕਰੀਏ, ਜਿਹੜੀ ਸਾਡੀ ਆਉਣ ਅਗਲੀ ਪੀੜ੍ਹੀ ਹੈ ਨਾ, ਉਹਨੂੰ ਪਿਛੋਕੜ ਯਾਦ ਰਹਿੰਦਾ।
ਲੋਕਾਂ ਦਾ ਕੀ ਹੈ ਜੀ ਇਹ। ਹੂੰ ਹੂੰ ਹੌਲੀ ਹੌਲੀ। ਹਾਂ, ਜਿਹੜੀ ਤੁਸੀਂ ਗੱਲ ਕੀਤੀ ਨਾ ਸ਼ਰਮ ਵਾਲੀ, ਉਹੀ ਗੱਲ ਹੋ ਗਈ ਨਾ ਜਦੋਂ ਆਪਾਂ ਛੱਡ ਹੀ ਦਿੱਤੀ ਇਹ ਚੀਜ਼।
ਜਿਹੜੀਆਂ ਹਾਂ ਛੱਡ ਹੀ ਦਿੱਤੀ,
ਸਾਡਾ ਸਗੋਂ ਪੱਕਾ ਪਹਿਰਾਵਾ ਆ ਵਾ, ਉਹਨੂੰ ਪਾਉਣ ਤੋਂ ਆਪਾਂ ਨੂੰ ਜੋ ਛੱਡੇ ਕਰਕੇ।
ਛੱਡੇ ਕਰਕੇ ਉਹ ਇੱਕ ਦੂਜੇ ਨੇ ਜੇ ਪਾਇਆ ਨਾ ਤੇ ਉਹਨੂੰ ਟੀਚਰ ਕਰਦੇ ਆ।
ਹਾਂ ਹਾਂ
ਪਰ ਜਿਵੇਂ ਸਾਡੀਆਂ ਸੰਪਰਦਾਵਾਂ ਚੱਲਦੀਆਂ ਨੇ ਨਾ, ਦਲ ਪੰਥ ਚੱਲਦੇ, ਉਹਨਾਂ ਦਲ ਪੰਥ ਜਿਹੜੇ ਮੇਨ ਉਹਨਾਂ ਦਾ ਮਕਸਦ ਆ ਨਾ, ਦਲ ਪੰਥ ਕੋਈ ਗੁਰੂ ਸਾਹਿਬ ਨੇ ਹਰੇਕ ਨੂੰ ਬਹੁਤ ਕੁਝ ਦਿੱਤਾ ਤੇ ਦਲ ਪੰਥ ਤੇ ਆਪ ਹੀ ਗੁਰੂ ਸਾਹਿਬ ਦੀਆਂ ਫੌਜਾਂ ਨੇ ਖਰਬਾਂ ਦੇ ਮਾਲਕ ਆ।
ਹਾਂਜੀ, ਬਹੁਤ ਜੀ ਵਾਹਿਗੁਰੂ ਨੇ ਨਾ ਉਹ ਤਾਂ।
ਪਰ ਉਹ ਕੀ ਆ ਕਿ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਵਿਖਾਉਂਦੇ ਆ ਵੀ ਅਸੀਂ ਕਿਵੇਂ ਪਹਿਲਾਂ ਸਿੰਘ ਕਿਵੇਂ ਰਹਿੰਦੇ ਸੀ, ਤੰਬੂਆਂ 'ਚ ਘੋੜੇ, ਪੱਠਿਆਂ ਦੀ ਸੇਵਾ, ਸਾਰਾ ਕੁਝ ਹੱਥੀਂ ਕਿਰਤ ਕਰਨੀ।
ਹੂੰ ਮੈਂ ਉਹੀ ਗੱਲ ਕਰਦਾ, ਜੇ ਆਪਣਾ ਕੋਈ ਪਿਛੋਕੜ ਜੁੜਿਆ ਨਾ, ਉਹ ਦਲ ਪੰਥਾਂ ਕੋਲੇ ਜੁੜਿਆ।
ਹਾਂ, ਉਹਨਾਂ ਕੋਲੇ ਜੁੜਿਆ। ਤੁਸੀਂ ਜਿੰਨੇ ਵੀ ਹਾਂ ਭੁੱਲ ਗਏ ਆ, ਆਪਾਂ ਨੂੰ ਇਹ ਨਹੀਂ ਵੀ ਮੈਂ ਜੁੜਿਆ ਕਰਕੇ ਕਹਿਣਾ, ਹਰੇਕ ਇਨਸਾਨ ਨੂੰ ਜਾਂ ਹਰੇਕ ਪੰਜਾਬੀ ਨੂੰ, ਸਿੱਖ ਨੂੰ ਇਹ ਚਾਹੀਦਾ ਵੀ ਆਪਣੇ ਬੱਚਿਆਂ ਨੂੰ ਜਿਹੜੇ ਦਲ ਪੰਥ ਜਦੋਂ ਕਿਤੇ ਆ ਕੇ ਉਤਾਰਾ ਹੁੰਦਾ ਨਾ, ਪਿੰਡਾਂ 'ਚ ਹੁੰਦਾ ਆ, ਉਹਨਾਂ ਦੇ ਪੜਾਵਾਂ ਤੇ ਹੁੰਦਾ, ਉੱਥੇ ਆਪਣੇ ਬੱਚਿਆਂ ਨੂੰ ਲੈ ਕੇ ਜਾਇਆ ਕਰਨ।
ਆਪਾਂ ਤਾਂ ਭੁੱਲ ਗਏ। ਹੂੰ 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 ਹਾਂਜੀ ਹਾਂਜੀ
ਉਹ ਤੋਂ ਪੁਰਾਤਨ ਸਿੱਖਿਆ ਮਿਲਦੀ ਆ।
ਹਾਂ, ਵੀ ਸਾਰੇ ਘੋੜੇ।
ਸਾਡੇ ਗੁਰੂ ਸਾਹਿਬ ਵੇਲੇ ਦੀਆਂ ਜਿੰਨੀਆਂ ਵੀ ਸਿੱਖਿਆਵਾਂ ਨੇ ਨਾ, ਉਹਦੇ 'ਚ ਬਹੁਤ ਕੁਝ ਪਿਆ ਹੈਗਾ।
ਹਾਂ, ਚਾਬੀ ਆ ਜਾਓ, ਆਪਾਂ ਐਂ ਗੱਡੀ 'ਚ ਬਹਿ ਨੇ ਕਰਦੇ ਆਪਾਂ ਸਰਪੰਚ ਸਾਹਿਬ ਨਾਲ ਚਾਰ ਗੱਲਾਂ।
ਹਾਂਜੀ ਹਾਂਜੀ ਤੇ
ਆ ਜਾ। ਤੇ ਲਓ ਜੀ, ਟਰੈਕਟਰ ਵਾਲੀ ਵੀਡੀਓ ਸਾਨੂੰ ਦੱਸਿਓ ਤੁਹਾਨੂੰ ਕਿਵੇਂ ਦੀ ਲੱਗੀ ਆ। ਤੇ ਆਪਾਂ ਬਾਈ ਜੀ ਨਾਲ ਦੋ ਗੱਲਾਂ ਮਾਰ ਲਈਏ ਮੈਂ ਕਿਹਾ, ਕਿਉਂਕਿ ਜਿੱਥੇ ਬੰਦਾ ਸਾਡਾ ਸੁਭਾਅ ਤਾਂ ਇਦਾਂ ਦਾ ਵੀ ਜਦੋਂ ਅਸੀਂ ਮਿਲਦੇ ਹਾਂ ਨਾ ਤੇ ਅਸੀਂ ਤਾਂ ਗੱਲਾਂ ਬਾਤਾਂ ਕਰਨੀਆਂ ਹੀ ਹੁੰਦੀਆਂ, ਤੇ ਮੈਂ ਕਿਹਾ ਚੱਲ ਅੱਜ ਤੁਹਾਨੂੰ ਵੀ ਸੁਣਾਉਣੇ ਆ।
ਹਾਂਜੀ ਹਾਂਜੀ ਸੁਣਾਉਣੀ ਹਾਂ ਬਾਈ ਜੀ, ਮਜ਼ਾ ਹੀ ਬੜਾ, ਨਜ਼ਾਰਾ ਹੀ ਬਹੁਤ ਆਉਂਦਾ।
ਕਿਉਂ ਜੀ?
ਟਾਈਮ ਜ਼ਿੰਦਗੀ 'ਚ ਨਿਕਲਦਾ ਨਹੀਂ। ਚਲੋ ਇਸ ਤਰ੍ਹਾਂ ਹੀ ਆਪਾਂ ਬਹਾਨੇ ਨਾਲ ਗੱਲਾਂ ਬਾਤਾਂ ਕਰ ਲੈਂਦੇ ਆ, ਪਰ
ਹਾਂ, ਬਹਾਨੇ ਨਾਲ। ਹਾਂ, ਇਹ ਜਿਹੜਾ ਸਮਾਂ ਜਿਹੜਾ ਇੱਕ ਨਿਕਲ ਗਿਆ, ਉਹ ਦੁਬਾਰੇ ਨਹੀਂ ਆਉਣਾ।
ਦੁਬਾਰੇ ਨਹੀਂ ਆਉਣਾ। ਆ ਜਿਹੜੇ ਪਲ ਅੱਜ ਆਪਾਂ ਖੇਤ 'ਚ ਤੁਰੇ ਫਿਰਦੇ ਆ, ਇਹ ਅਗਲੇ ਸਾਲ ਇਹ ਨਹੀਂ ਹੋਣੇ, ਅਗਲੇ ਸਾਲ ਵਾਲੇ ਹੋਰ ਹੀ ਹੋਣੇ ਆ।
ਹਾਂ, ਹੋਰ ਆਉਣੇ, ਨਵੇਂ ਆਉਣੇ ਆ।
ਠੀਕ ਹੈ ਨਾ ਜੀ?
ਹਾਂ,
ਹਾਂ, ਇਹ ਚੀਜ਼ ਆ।
ਕਿ ਇਹਨਾਂ ਖੇਤਾਂ 'ਚ ਮੇਰੀ ਸੰਭਾਲ 'ਚ ਉਹ ਫਰਲਾਟੇ ਵਾਲੀਆਂ ਪੰਡਾਂ, ਮੀਂਹ ਪੈ ਜਾਣਾ ਤੇ ਉਹ ਖੱਬੜ ਹੋਣੇ, ਪੰਡਾਂ ਖੋਲ੍ਹਣੀਆਂ, ਖੋਲ ਖੋਲ ਕੇ ਅਸੀਂ ਸਕੂਲ ਜਾਂਦੇ ਹਾਂ ਨਿੱਕੇ ਨਿੱਕੇ, ਉਹਨਾਂ ਨੂੰ ਫਿਰ ਸੁਕਾਉਣਾ, ਫਿਰ ਉਹ ਫਰਲਾਟੇ ਦੇ ਪੰਡਾਂ ਚੱਕ ਚੱਕ ਕੇ ਪੰਡਾਂ।
ਲੈ ਵੀ। ਹਾਂਜੀ। ਹਾਂ ਹਾਂ, ਭੱਜ ਭੱਜ ਕੇ। ਹਾਂ ਹਾਂ,
ਆਪਾਂ ਰਣਜੋਤ ਜੀ ਆਪ ਇਹ ਕੰਮ ਕੀਤੇ ਹੋਏ ਆ, ਸਾਡੇ ਬਜ਼ੁਰਗਾਂ ਬਹੁਤ ਕੰਮ ਕੀਤੇ ਆ ਤੇ ਖੁਦ ਅਸੀਂ ਵੀ ਕੀਤੇ ਆ। ਅੱਜ ਲੱਗਦਾ ਵੇਖਣ ਵਾਲੇ ਨੂੰ ਕਿ ਅਸੀਂ ਇਹ ਕੰਮ ਨਹੀਂ ਕੀਤੇ ਹੋਣਗੇ, ਪਰ ਹਾਂ
ਮੈਂ ਹਾਂ, ਪਹਿਲਾਂ ਸਾਰੇ ਕਰਦੇ ਸੀਗੇ ਜੀ, ਵੀ ਉਹ ਸਿਸਟਮ ਆ ਵੀ ਹੁਣ ਵਾਲੇ ਬੱਚਿਆਂ ਨੂੰ ਇਹਨਾਂ ਚੀਜ਼ਾਂ ਦਾ।
ਆਉਣ ਵਾਲੇ ਬੱਚੇ ਨਹੀਂ, ਅਸੀਂ ਸਕੂਲ ਤੋਂ ਪੜ੍ਹ ਕੇ ਆਉਣਾ ਨਾ, ਅਸੀਂ ਉਦੋਂ ਜਦੋਂ ਇਸ ਤਰ੍ਹਾਂ ਚਾਅ ਹੋਣਾ, ਮਤਲਬ ਉਦੋਂ ਅੱਜ ਕੰਮ ਮਜਬੂਰੀ 'ਚ ਕਰ ਰਹੇ ਆ।
ਹਾਂਜੀ, ਇਹ ਹਾਂ
ਉਸ ਟਾਈਮ ਕੀ ਹੁੰਦਾ ਸੀ ਵੀ ਸਕੂਲੋਂ ਆਏ, ਬਸਤਾ ਸੁੱਟਿਆ, ਚਲੋ ਖੇਤ, ਫਰਲਾਟਾ ਲੱਗਾ, ਚਲੋ ਕਣਕ ਨਿਕਲਦੀ ਨਹੀਂ ਤੇ ਬਠਲਾਣਾ ਚੱਕ ਚੱਕ ਟਰਾਲੀ 'ਚ ਪਾਈ ਚੱਲੋ।
ਹਾਂ, ਇੱਕ ਹਿਸਾਬ ਦੀ ਉਦੋਂ ਖੇਡ ਹੀ ਇਹ ਹੁੰਦੀ ਸੀ।
ਖੇਡ ਹੀ ਹੋਈ ਸੀ, ਨਜ਼ਾਰਾ ਸੀਗੇ।
ਹਾਂ,
ਉਦੋਂ ਜੇ ਕਿਸੇ ਦੇ ਸਾਈਕਲ ਆਉਣਾ ਨਾ ਤੇ ਸਾਰੇ ਟੱਬਰ ਨੂੰ ਚਾਅ ਚੜਨਾ, ਯਾਰ ਸਾਈਕਲ ਨਵਾਂ ਆ ਗਿਆ।
ਮੈਂ ਕਹਿੰਦਾ ਵੀ ਹੈਲੀਕਾਪਟਰ ਸੀ, ਰੇਂਜ ਰੋਵਰ ਹੀ ਉਹ।
ਇੱਥੇ RanJodh ਜੀ ਸਾਡੇ ਇੱਥੇ ਘਰ ਰਿਹਾਇਸ਼ ਹੁੰਦੀ ਸੀ ਆ ਸਾਹਮਣੇ।
ਹਾਂਜੀ ਹਾਂਜੀ
ਸਮਾਂ ਬਦਲ ਗਿਆ, ਹਾਲਾਤ ਖਰਾਬ ਹੋ ਗਏ, ਪਿੰਡ ਜਾਣਾ ਪੈ ਗਿਆ।
ਹਾਂਜੀ ਹਾਂਜੀ।
ਸਾਡੇ ਬਾਪੂ ਹੁਣੀ ਤਿੰਨ ਸਾਈਕਲ ਲਿਆਏ ਨਵੇਂ, ਉਹ ਰੋਡ ਤੋਂ ਉੱਥੋਂ ਅੱਗੋਂ ਭੱਜ ਕੇ ਗਏ ਸਾਈਕਲਾਂ ਨੂੰ।
ਅੱਛਾ ਜੀ, ਅੱਛਾ ਜੀ।
ਫੇਰ ਉਹਨਾਂ ਦੇ ਮਸੇਰ ਹਰਜਿੰਦਰ ਸੋਹਣੀ ਹਮਦਲੇ ਆ, ਉਹ ਚੱਲ ਕੇ ਵੇਖਣ ਆਏ ਤਿੰਨ ਸਾਈਕਲ ਵੀ ਸਾਡੇ ਮਸੇਰਾਂ ਨੇ ਗੱਡੀਆਂ ਨਵੀਆਂ ਲਿਆਂਦੀਆਂ, ਸਾਈਕਲ ਦਾ ਇੰਨਾ ਚਾਅ।
ਹਾਂ ਹਾਂ, ਹਾਂਜੀ ਹਾਂਜੀ। ਵੀ ਸਾਈਕਲ ਲਿਆਂਦੇ।
ਹੁਣ ਤੇ ਤੁਸੀਂ ਫੋਰਚੂਨਰ ਲੈ, ਉਹਦਾ ਚਾਅ ਨਹੀਂ ਯਾਰ।
ਹਾਂ, ਮੈਂ ਕਹਿੰਦਾ ਫੋਰਚੂਨਰ ਰੋਲ ਗਈਆਂ ਜੀ ਇੱਕ ਹਿਸਾਬ ਦੀਆਂ।
ਹਾਂ, ਮੈਂ ਕਹਿੰਦਾ ਵੀ ਹੁਣ ਤੇ ਉਹਦਾ ਉਹ ਸਾਈਕਲ ਮੈਂ ਕਹਿੰਦਾ ਫੋਰਚੂਨਰ ਨਾਲੋਂ ਮਹਿੰਗਾ ਤੇ ਚੰਗਾ ਵਧੀਆ ਸੀਗਾ।
ਮੈਂ ਕਹਿੰਦਾ ਪਿੱਛੇ ਜੇ ਇੱਕ ਰੀਲ ਵੀ ਬੜੀ ਫੇਮਸ ਹੋਈ ਸੀ, ਤੁਸੀਂ ਦੇਖੀ ਹੋਣੀ ਹੈ ਸਾਈਕਲ ਵਾਲੀ।
ਅੱਛਾ,
ਉਹ ਜਿਹਨੂੰ ਚਾਅ ਜਾਂ ਪੁਰਾਣਾ ਸੱਭਿਆਚਾਰ ਜਿਵੇਂ ਉਹ ਰੱਖਦਾ ਯਾਦ ਹੈ ਨਾ ਬੰਦਾ, ਉਹ ਗੱਲ ਆ ਵੀ ਪਤਾ ਨਹੀਂ ਕਿਉਂ ਆਪਾਂ ਇੰਨੀ ਜਲਦੀ ਹੈ ਨਾ ਚੇਂਜ ਹੋ ਗਏ, ਪਤਾ ਹੀ ਨਹੀਂ ਕਿਉਂ।
ਹਾਂਜੀ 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 ਹਾਂਜੀ। ਨਹੀਂ, ਇਹ ਨਾ ਵੇਖੋ, ਜੇ ਤੁਸੀਂ ਤੰਦਰੁਸਤੀ ਚਾਹੁੰਦੇ ਹੋ ਤੇ ਭਾਈਚਾਰਕ ਸਾਂਝ ਚਾਹੁੰਦੇ ਹੋ ਤੇ ਸਾਨੂੰ ਪਿੱਛੇ ਮੁੜਨਾ ਪਊਗਾ।
ਹਾਂਜੀ, ਪਊਗਾ।
ਜੇ ਅਸੀਂ ਇਸ ਮਸ਼ੀਨਰੀ 'ਚ ਜਾਂ ਇਸ ਯੁੱਗ 'ਚ ਜਾਂ ਇਸ ਫੈਸ਼ਨ 'ਚ ਰੁਲ ਗਏ ਤੇ ਤੁਹਾਡੀ ਭਾਈਚਾਰਕ ਸਾਂਝ ਕੀ, ਤੁਹਾਡੀ ਪਰਿਵਾਰਕ ਸਾਂਝ ਵੀ ਨਹੀਂ ਰਹਿਣੀ।
ਹਾਂਜੀ, ਮੈਂ ਕਹਿੰਦਾ ਜੀ ਹੁਣ ਤਾਂ ਇੰਨੇ ਜ਼ਿਆਦਾ ਆਪਣੇ ਫੈਮਿਲੀ ਮੈਟਰ ਡਿਸਟਰਬ ਹੋਏ ਪਏ ਨਾ, ਹਸਬੰਡ ਵਾਈਫ ਨਹੀਂ ਇੱਕ ਦੂਜੇ ਨੂੰ ਬੁਲਾਉਂਦੇ, ਫੋਨ ਤੇ ਲੱਗੇ ਰਹਿੰਦੇ।
ਹਾਂ,
ਉਹ ਉੱਥੇ ਬੈਠਾ, ਉਹ ਉੱਥੇ ਬੈਠੀ, ਬਸ।
ਵੇਖੋ, ਇਹ ਜਿਹੜੀ ਇਹ ਵੀ ਤੁਸੀਂ ਗੱਲ ਕੀਤੀ ਨਾ, ਇਹ ਇੱਕ ਵਰਲਡ ਲੈਵਲ ਦੀ ਮੈਨੂੰ ਤੇ ਗੇਮ ਲੱਗਦੀ ਆ, ਜਿਹੜੀ ਕਰੋਨਾ ਨਾਂ ਦੀ ਇੱਕ ਚੀਜ਼ ਲਿਆ ਕੇ ਨਾ ਦੁਨੀਆ 'ਚ, ਉਹਦਾ ਲਿਆਉਣ ਦਾ ਕਾਰਨ ਜਿਹੜਾ ਸੀਗਾ ਉਹ ਹਰ ਇੱਕ ਦੇ ਹੱਥ 'ਚ ਮੋਬਾਈਲ।
ਹਾਂਜੀ ਹਾਂਜੀ।
ਮੈਂ ਸਮਝਦਾ ਵੀ ਮੋਬਾਈਲ ਫੜਾਉਣਾ ਸੀ ਸਾਡੇ ਬੱਚਿਆਂ ਨੂੰ ਕਰੋਨਾ ਦੇ ਨਾਂ ਤੇ, ਜਿਹੜੀਆਂ ਆਨਲਾਈਨ ਕਲਾਸਾਂ ਲਾ ਦੇ ਬਹਾਨੇ ਬਣਾ ਕੇ ਹਰੇਕ ਬੱਚੇ ਦੇ ਹੱਥ ਮੋਬਾਈਲ ਫੜਾਤਾ ਆ।
ਹੂੰ ਹੂੰ, ਸਹੀ ਗੱਲ ਹੈ ਜੀ।
ਅੱਜ ਕੋਈ ਬੱਚਾ ਵੀ ਆ ਜਿਹੜਾ ਡਿਪਰੈਸ਼ਨ ਤੋਂ ਬਾਹਰ ਨਹੀਂ ਹੈਗਾ।
ਸਭ।
ਹਰੇਕ ਬੱਚਾ ਇੰਨਾ ਸੈਂਸਿਟਿਵ ਬੱਚੇ ਸੀਗੇ, ਉਹ ਇੰਨੇ ਉਲਝ ਗਏ ਵੀ ਉਸ ਤਾਣੀ ਚੋਂ ਮੈਨੂੰ ਨਹੀਂ ਲੱਗਦਾ ਇਹ ਪੀੜ੍ਹੀ ਨਿਕਲ ਜੂਗੀ।
ਹੂੰ, ਹਾਂਜੀ ਹਾਂਜੀ ਹਾਂਜੀ
ਅਗਲੀ ਪੀੜ੍ਹੀ ਸੰਭਾਲੀ ਜੇ ਵੱਖਰੀ ਗੱਲ, ਕਿਉਂਕਿ ਕਰੋਨਾ ਦੇ ਨਾਂ ਤੇ ਵਰਲਡ ਲੈਵਲ ਦੀ ਗੇਮ ਬਣਾ ਕੇ ਹਰੇਕ ਦੇ ਹੱਥ 'ਚ ਇਹ ਮੋਬਾਈਲ ਨੀਗਾ, ਇਹ ਹਰੇਕ ਦਾ ਦੁਸ਼ਮਣ ਰਿਸ਼ਤੇਦਾਰੀ 'ਚ ਬਣ ਗਿਆ, ਰਿਸ਼ਤੇ ਤੋੜਤੇ ਨੇ।
ਹਾਂਜੀ, ਸਹੀ ਗੱਲ ਆ। ਦੁਸ਼ਮਣ, ਹਾਂ ਬਹੁਤ।
ਤੁਸੀਂ ਆਪਣੇ ਘਰ ਬੈਠੇ ਹੋਗੇ, ਚਾਰ ਜੀ ਆ ਤੇ ਚਾਰਾਂ ਨੇ ਐਂ ਕਰਕੇ ਐਂ ਕਰੀ ਜਾਣਾ, ਕਿਸੇ ਨੇ ਕਿਸੇ ਦਾ ਦੁੱਖ ਨਹੀਂ ਵੇਖਣਾ, ਕਿਸੇ ਨੇ ਕਿਸੇ ਦੀ ਸੁਣਨੀ ਨਹੀਂ।
ਹਾਂ, ਦੂਜੇ ਗੱਲ ਹੀ ਨਹੀਂ ਕਰਦੇ।
ਹਾਂ ਹਾਂਜੀ ਹਾਂਜੀ, ਗੱਲ ਹੀ ਨਹੀਂ ਕਰਦੇ, ਬਸ ਇਹ ਚੀਜ਼ਾਂ ਨੇ।
ਚਲੋ ਇਹਨਾਂ ਪਤਾ ਨਹੀਂ ਕੀ ਹੌਲੀ ਹੌਲੀ, ਮੈਂ ਕਹਿੰਦਾ ਸਰਪੰਚ ਸਾਹਿਬ ਰੰਗ ਰੱਬ ਨੇ, ਜਿਵੇਂ ਤੁਸੀਂ ਕਹਿੰਦੇ ਤੁਸੀਂ ਹੜੰਬਿਆਂ ਨਾਲ ਕੱਢਦੇ ਰਹੇ ਹੋ ਕਣਕਾਂ ਹਨਾ।
ਇਹ ਬਾਈ ਜੀ ਮੈਂ ਤੁਹਾਨੂੰ ਦੱਸੀ ਜਾਂਦਾ, ਮੈਨੂੰ ਅੱਜ ਵੀ ਯਾਦ ਆ ਗਈ ਉੱਥੇ ਵੀ ਮੀਂਹ ਪੈਣੇ, ਹੁਣ ਮੀਂਹ ਪੈ ਗਏ ਤੇ ਰੀਪਰ ਰੋਕ ਦਿਓ, ਚੱਲ 2 ਦਿਨ ਰੁਕ ਜਾਣਾ।
ਹੂੰ।
ਉਦੋਂ ਮੀਂਹ ਪੈਣੇ, ਪੰਡਾਂ ਖਿਲਾਰਨੀਆਂ, ਉਹ ਫੇਰ ਕਈ ਵਾਰੀ ਪੈ ਜਾਣੀਆਂ, ਫੇਰ ਉਹ ਸਿੱਟੇ ਉੱਗ ਪੈਣੇ, ਸੁਕਾ ਸੁਕਾ ਕੇ ਫੇਰ ਉਹਨੂੰ ਕੱਢਣਾ।
ਹਾਂਜੀ ਹਾਂਜੀ। ਸੁਕਾਉਣੀਆਂ। ਹਾਂ, ਮੈਂ ਕਹਿੰਦਾ ਉਦੋਂ ਵੇਖ ਲਓ ਵੀ ਓਨੀ ਕਮਾਈ 'ਚ ਕਿੰਨੀ ਬਰਕਤ ਸੀਗੀ ਉਹ ਸਮੇਂ ਹਨਾ।
ਬਾਈ ਜੀ ਉਦੋਂ ਦੀਆਂ ਗੱਲਾਂ ਤਾਂ ਹੁਣ ਜਿਹੜੀਆਂ ਗੱਲਾਂ ਛੇੜੀਏ ਫੇਰ ਹਾਸੋ ਹੀ ਨਹੀਂ ਜੀ ਹੁੰਦੀ ਆ।
ਹਾਂ,
ਜਿਹਦੀ 20-50 ਹਜ਼ਾਰ ਦੀ ਫਸਲ ਹੁੰਦੀ ਸੀ ਨਾ, ਰਿਸ਼ਤੇਦਾਰਾਂ ਨੂੰ ਦੱਸਦਾ ਹੁੰਦਾ ਸੀ ਮੇਰੀ ਇੰਨੇ ਦੀ ਫਸਲ ਹੋ ਗਈ, ਹਜ਼ਾਰਾਂ ਦੀ।
ਤੇ ਹੁਣ ਲੱਖਾਂ ਦੀ ਹੋ ਜਾਂਦੀ ਤੇ
ਹੁਣ ਲੱਖਾਂ ਦੀ ਹੁੰਦੀ ਛੱਡ ਕੇ ਵੱਡੇ ਘਰਾਂ ਦੀ ਕਰੋੜਾਂ ਦੀ ਵੀ ਹੁੰਦੀ ਤੇ 1 ਰੁਪਈਏ ਦਾ ਚਾਅ ਨਹੀਂ ਗਾ, 1 ਰੁਪਈਏ ਦਾ ਵੀ।
ਉਹ ਆਪ ਹੀ ਲੂਸੀ ਜਾਂਦਾ।
ਹਾਂ ਉਹ ਬਸ ਉਹੀ ਹੈ ਨਾ, ਇਹ ਤਾਣੀ ਇਹੋ ਜਿਹੀ ਉਲਝ ਗਈ ਵੀ ਖੁਸ਼ੀ ਦੇ ਉਹ ਖੋਹ ਕੇ ਲੈ ਗਈ ਸਾਰੀ।
ਹਾਂ ਸਹੀ, ਸਾਰੇ ਤਾਣਾ ਬਾਣਾ ਸਾਰਾ ਸਿਸਟਮ ਹੀ ਨਾ।
ਹਾਂ ਰੁਪਈਏ ਸਿਰਫ ਗਿਣਤੀ ਦੇ ਰੁਪਈਏ ਨੇ, ਕਾਗਜ਼ਾਂ 'ਚ ਰੁਪਈਏ ਨੇ ਜਾਂ ਗੁੱਟੀਆਂ 'ਚ ਨੇ, ਉਹ ਰੁਪਈਏ ਦਾ 1 ਰੁਪਈਏ ਜਿੰਨਾ ਚਾਅ ਨਹੀਂ ਹੈਗਾ।
ਹਾਂਜੀ, ਸਹੀ ਗੱਲ ਹੈ ਜੀ। ਚਲੋ ਆਪਾਂ ਤਾਂ ਵਾਹਿਗੁਰੂ ਅੱਗੇ ਇਹੀ ਅਰਦਾਸ ਕਰਦੇ ਹਾਂ, ਸੱਚਾ ਪਾਤਸ਼ਾਹ ਸਾਡੇ ਪੰਜਾਬ ਨੂੰ ਕਿਤੇ ਫਿਰ ਪਹਿਲਾਂ ਵਾਂਗੂ ਤੂੰ ਸਿਸਟਮ ਕਰ ਦੇ।
ਸਮਾਂ ਹਾਂਜੀ ਫੇਰ ਕਰਦੇ ਕਰਦੇ।
ਤੇ ਇੱਕ ਗੱਲ ਹੋਰ ਮੈਂ ਬੜੀ ਨੋਟ ਕਰਦਾ ਤੁਹਾਡੇ ਸਮੇਂ ਦਾ ਸਰਪੰਚ ਸਾਹਿਬ, ਤੁਹਾਨੂੰ ਪਤਾ ਹੀ ਹੋਣਾ, ਥੋੜਾ ਜਿਹਾ ਫਰਕ ਆ ਵੈਸੇ ਆਪਣੀ ਉਮਰ ਦਾ ਵੀ।
ਹਾਂਜੀ ਹਾਂਜੀ ਹਾਂਜੀ
ਪਹਿਲਾਂ ਆਪਣੇ ਰਿਸ਼ਤੇਦਾਰ ਆਉਂਦੇ ਜਾਂਦੇ ਸੀਗੇ 4-4 ਦਿਨ, 5-5 ਦਿਨ, ਉਹ ਕਹਿਣ ਦਾ ਮਤਲਬ ਮੁੜਨ ਦਾ ਕੋਈ ਫਿਕਰ ਹੀ ਨਹੀਂ ਸੀ ਹੁੰਦਾ।
ਹਾਂਜੀ, ਬਹੁਤ ਚਾਰ ਪੰਜ ਪੰਜ ਦਿਨ ਰਹਿਣਾ ਉਹਨੇ। ਨਹੀਂ ਨਹੀਂ, ਜਾਣ ਲੱਗਣਾ ਉਹਨੂੰ ਫੇਰ ਕਹਿਣਾ ਆ ਜਾ, ਰਹਿ ਬਜਾ ਰਹਿ ਜਾਣਾ, ਹਾਂ ਲਕੋ ਲੈਣੇ।
ਹਾਂ, ਬੈਗ ਲਕੋ ਲੈਣੇ
ਹੁਣ ਤਾਂ ਤੁਹਾਡੇ ਵਿਆਹ ਰੱਖਿਆ ਹੁੰਦਾ 12 ਵਜੇ ਤੋਂ ਪਹਿਲਾਂ ਆਉਂਦਾ ਕੋਈ ਨਹੀਂ, 4-5 ਵਜੇ ਨੂੰ ਭੱਜ ਜਾਂਦੇ ਆ, ਵਿਆਹ ਵਾਲਾ ਘਰ ਖਾਲੀ ਦਾ ਖਾਲੀ।
ਉਹ ਟਾਈਮ ਤੇ ਟਾਈਮ। ਸਹੀ ਗੱਲ ਹੈ ਜੀ। ਫਿਰ ਬਸ ਪਤਾ ਹੀ ਨਹੀਂ ਹੁੰਦਾ ਵਿਆਹ ਹੋਇਆ।
ਇੱਕ ਹੋਰ ਰਣਜੋਤ ਜੀ, ਜਿਹੜਾ ਵਿਆਹ ਤੋਂ ਗੱਲ ਯਾਦ ਆ ਗਈ, ਇਹਦੇ ਚ ਪੈਲਸਾਂ ਨੇ ਬਹੁਤ ਵੱਡਾ ਨੁਕਸਾਨ ਕੀਤਾ, ਕਿਉਂਕਿ ਪੈਲਸਾਂ ਸ਼ਹਿਰਾਂ ਜਾਂ ਵੱਡੇ ਲੋਕਾਂ ਦੇ ਅਸੀਂ ਤੇ ਫੜ ਲਏ ਅਸੀਂ ਪਿੰਡਾਂ ਵਾਲਿਆਂ ਨੇ, ਕਿਉਂਕਿ ਪਿੰਡਾਂ ਵਾਲੇ ਅਸੀਂ ਪਹਿਲਾਂ ਪੈਂਦੇ ਚੀਜ਼ ਨੂੰ ਭੱਜ ਕੇ।
ਹਾਂਜੀ, ਬਹੁਤ। ਹੂੰ। ਆਪਾਂ ਇੱਕ ਵਾਰੀ ਵੇਖਦੇ ਆ ਨਾ ਉਹਨੂੰ ਵੀ ਕੀ ਇਹਦੀ ਸਿਸਟਮ ਕੀ ਇਹਦਾ।
ਉਦੋਂ ਹਾਂ ਉਹ ਪੈਲਸ ਜਾਣ ਚ ਜਿਹੜੀਆਂ ਕੋਈ ਰਿਸ਼ਤੇਦਾਰੀਆਂ ਸੀ ਉਹ ਘੜੀ ਦੀ ਘੜੀ ਉੱਥੇ ਆਈਆਂ, ਨਹੀਂ ਤੇ ਉੱਥੇ ਪਹਿਲਾਂ 2 ਦਿਨ ਹੀ ਆਉਣ ਲੱਗ ਪੈਣਾ, ਅਖੰਡ ਪਾਠ ਆਰੰਭ ਹੋਣਾ ਤੇ ਆ ਜਾਣਾ ਰਿਸ਼ਤੇਦਾਰਾਂ, ਮੁੜ ਕੇ ਭੋਗ ਪਿਆ, ਫੇਰ ਅਗਲੇ ਦਿਨ ਸ਼ਗਨ ਪਿਆ, ਫੇਰ ਬਰਾਤ ਗਏ, ਫੇਰ ਉਦੋਂ ਅਗਲੇ ਦਿਨ ਛਿੱਤਰ ਰੋਟੀ, ਤੇ ਰੌਣਕਾਂ ਲੱਗੀਆਂ ਰਹਿੰਦੀਆਂ ਸੀ।
ਉਹ ਬਸ ਉੱਥੇ ਮੈਂ ਕਹਿੰਦਾ ਹਾਂ ਹਾਂ। ਆ ਛਿੱਤਰ ਰੋਟੀ ਕਈਆਂ ਨੂੰ ਪਤਾ ਨਹੀਂ ਹੋਣਾ ਇਹਦੇ ਬਾਰੇ, ਡਿਟੇਲ ਚ ਦੱਸਿਆ ਵੀ ਛਿੱਤਰ ਰੋਟੀ ਹੁੰਦੀ ਕੀ ਹੈ,
ਭਾਵੇਂ ਵੀਰੇ ਇਹ ਛਿੱਤਰ ਰੋਟੀ ਦਾ ਪਤਾ ਹੀ ਨਹੀਂ ਗਾ, ਲਗਭਗ ਹੀ ਨਹੀਂ ਪਤਾ ਹੁਣ ਤੇ ਛਿੱਤਰ ਰੋਟੀ ਨੂੰ ਰਹਿ ਹੀ ਨਹੀਂ ਗਈ ਰੋਕਤੀ ਨਾ ਨਾ ਕਿਸੇ ਨੂੰ ਪਤਾ ਹੀ ਨਾ।
ਕਿਸੇ ਨੂੰ ਪਤਾ ਹੀ ਨਹੀਂ ਹੋਣਾ।
ਜਦੋਂ ਵਿਆਹ ਵੀ ਹੋਣਾ ਸਾਰਾ ਕੁਝ ਸਮਝ ਜਾਣਾ, ਸੁੱਖ ਸੁਖਾਣਾ ਵਿਆਹ ਹੋ ਗਿਆ, ਸਾਰਾ ਕੁਝ ਹੋ ਗਿਆ, ਫਿਰ ਉਹ ਇੱਕ ਹਿਸਾਬ ਦੀ ਉਹ ਵਿਆਹ ਦੀ ਅਗਲੇ ਦਿਨ ਫੇਰ ਪਾਰਟੀ ਹੁੰਦੀ ਸੀ, ਰਿਲੈਕਸ ਹੋ ਗਏ ਵੀ ਸਾਰਾ ਸਾਡਾ ਪਰਮੇਸ਼ਰ ਨੇ, ਅਕਾਲ ਪੁਰਖ ਨੇ ਵਧੀਆ ਕਰਤਾ, ਤੇ ਉਹਨੂੰ ਛਿੱਤਰ ਰੋਟੀ ਕਹਿੰਦੇ ਸੀਗੇ ਵੀ ਜਾਣ ਲੱਗੇ ਰਿਸ਼ਤੇਦਾਰਾਂ ਨੂੰ ਉਸ ਦਿਨ ਰੋਟੀ ਖਵਾਈ ਜਾਣੀ।
ਸਾਂਭ ਕੇ ਅਗਲੇ ਦਿਨ ਫਿਰ ਹਾਂ ਹਾਂ, ਰਿਲੈਕਸ ਹੋ ਕੇ ਦੁਬਾਰਾ ਫਿਰ। ਹਾਂ, ਹਾਂ, ਰੋਟੀ ਖਵਾਈ ਜਾਣੀ।
ਤੇ ਹੁਣ ਤੇ ਇਹਨਾਂ ਨੂੰ, ਅੱਜ ਦੀ ਪੀੜ੍ਹੀ ਨੂੰ ਪਤਾ ਹੀ ਨਹੀਂਗਾ। ਪੀੜ੍ਹੀ ਤੇ ਚਲੋ ਆਪਣੀ ਵੀ ਕੋਈ ਬਾਹਲੀ ਨਹੀਂ, ਪਰ ਫੇਰ ਵੀ ਸਮਾਂ ਬਹੁਤ ਛੇਤੀ ਬਦਲ ਗਿਆ।
ਮੈਂ ਹਾਂ, ਸਮਾਂ ਬਹੁਤ ਛੇਤੀ ਬਦਲ ਗਿਆ ਨਾ। ਜਿਵੇਂ ਆਪਾਂ ਹੁਣ 30 ਪਲੱਸ ਆ, ਵੀ ਇੰਨੇ ਚਿਰ ਚ ਹੀ ਐਂ ਬਦਲ ਗਿਆ ਐ ਸਮਾਂ, ਵੀ ਜਿਵੇਂ ਮਿੰਟ ਹੀ ਨਹੀਂ ਲੱਗਾ ਹਨਾ।
ਹਾਂਜੀ ਹਾਂਜੀ, ਸਮਾਂ ਬਦਲ ਗਿਆ ਜੀ। ਕਿਉਂਕਿ ਪਾਲਿਸੀਆਂ ਨਿੱਕੇ ਲੈਵਲ ਦੀਆਂ ਨਹੀਂ ਹੁੰਦੀਆਂ, ਵਰਲਡ ਲੈਵਲ ਦੀਆਂ ਜੀ। ਜਿਹੜਾ ਪੰਜਾਬੀ ਸੱਭਿਅਤਾ ਨੂੰ ਖਤਮ ਕਰਨ ਲਈ ਸਾਡੀਆਂ ਏਜੰਸੀਆਂ ਹੀ ਨਹੀਂ, ਵਰਲਡ ਲੈਵਲ ਦੀ ਤਾਕਤ ਲੱਗੀ ਹੋਈ ਆ, ਕਿਉਂਕਿ ਸਾਡੀ ਪੰਜਾਬੀਆਂ ਦੀ ਤੇ ਸਿੱਖਾਂ ਦੀ ਜਿਹੜੀ ਸੱਭਿਅਤਾ ਸਭ ਤੋਂ ਅਮੀਰ ਆ।
ਹਾਂਜੀ, ਠੀਕ
ਸਾਡਾ ਵਿਰਸਾ ਬਹੁਤ ਅਮੀਰ ਆ ਰਣਜੋਤ ਜੀ, ਤੇ ਇਹ ਸਭ ਤੋਂ ਅਮੀਰ ਆ, ਇਹਦੇ 'ਚ ਕੋਈ ਸ਼ੱਕ ਨਹੀਂਗਾ।
ਠੀਕ। ਹਾਂਜੀ ਹਾਂਜੀ। ਨਹੀਂ, ਆਪਾਂ ਫੇਰ ਨਾ ਚੱਲੀਏ ਘਰੇ। ਹਾਂਜੀ।
ਚਾਹ ਪੀ ਲਈ ਹੁਣ ਘੁੱਟ ਘੁੱਟ।
ਨਹੀਂ,
ਨਹੀਂ ਨਹੀਂ, ਘੁੱਟ ਘੁੱਟ ਚਾਹ ਬਾਹਰ। ਮੈਂ ਵੀ ਜਾਣਾ ਹੀ, ਜੀਰੇ ਜਾਣਾ। ਮੈਂ ਪਜਾਮਾ ਪਾ ਲੈਣਾ ਤੁਹਾਡੇ ਨਾਲ ਹੀ।
ਅੱਛਾ, ਚਲੋ।
ਆ ਜਾਓ ਤੁਸੀਂ, ਨਾਲੇ ਘਰ ਵੇਖ ਲਓ।
ਹਾਂ, ਇਸ ਤੋਂ ਸ਼ਾਰਟ ਵਿਖਾ ਦਿੰਨੇ ਆਪਾਂ, ਘਰ ਦਾ ਰਿਵਿਊ ਫਿਰ ਕਿਸੇ ਦਿਨ ਕਰਾਂਗੇ। ਮੈਂ ਕਹਿੰਦਾ ਬਾਈ ਨੇ 20 ਪਜਾਤੀ 20 ਘਰ ਬਣਾਉਣ ਲੱਗੇ ਵੀ ਜਮਾਂ ਸਿਰਾ ਲਾਤਾ। ਹੁਣ ਪਤਾ ਨਹੀਂ ਮੈਨੂੰ ਤਾਂ ਸ਼ਾਰਟ ਕਿਵੇਂ ਦਾ ਆਵੇ। ਇਹ ਘਰ ਨਹੀਂ, ਬਾਈ ਨੇ ਮਹਿਲ ਬਣਾਇਆ, ਮਹਿਲ। ਆਪਾਂ ਨਾ ਬਾਈ ਜੀ ਨੂੰ ਤਾਰਤਾ ਘਰੇ, ਤੇ ਇਸ ਟਰੈਕਟਰ ਦੀ ਆਪਾਂ ਵੀਡੀਓ ਨਾ ਹੋਰ ਵੀ ਲੈ ਕੇ ਆਵਾਂਗੇ, ਕੁਬੋਟੇ ਦੇ ਵੀ ਅਲੱਗ-ਅਲੱਗ ਇੰਪਲੀਮੈਂਟ ਤੇ ਹਨਾ, ਇਹ ਤੇਲ ਕਿੰਨਾ ਖਾਂਦਾ, ਕਿਵੇਂ ਖਾਂਦਾ ਹਨਾ, ਆਪਾਂ ਸਾਰੀ ਜਾਣਕਾਰੀ ਲੈ ਕੇ ਆਵਾਂਗੇ। ਹੋਰਾਂ ਟਰੈਕਟਰਾਂ ਦੀਆਂ ਵੀ ਲੈ ਕੇ ਆਵਾਂਗੇ। ਤੇ ਬਾਈ ਕਹਿੰਦਾ ਸੀਗਾ ਵੀ ਜਦੋਂ ਹੁਣ ਆਪਾਂ ਗਾਂਹ ਹੈਰੋ ਜਾਂ ਹੋਰ ਕੋਈ ਚਲਾਵਾਂਗੇ ਨਾ, ਉਦੋਂ ਫਿਰ ਕਹਿੰਦਾ ਮੈਂ ਤੇਲ ਨਾਪ ਕੇ ਤੁਹਾਨੂੰ ਦੱਸੂਗਾ, ਤੇ ਆਪਾਂ ਉਦੋਂ ਫਿਰ ਵੀਡੀਓ ਬਣਾ ਲਾਂਗੇ। ਦੱਸਿਓ ਸਾਡੀ ਜਾਣਕਾਰੀ ਕਿੱਦਾਂ ਦੀ ਲੱਗੀ। ਕੁਬੋਟੇ ਵਾਲੇ ਵੀਰ ਵੀ ਦੱਸਿਓ ਤੁਹਾਡਾ ਟਰੈਕਟਰ ਕਿੰਨਾ ਡੀਜ਼ਲ ਖਾਂਦਾ ਹਨਾ, ਕਮੈਂਟ ਕਰਕੇ। ਤੇ ਮੇਰਾ ਵੀਰ ਪੇਜ ਨੂੰ ਲਾਈਕ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਮੈਂ ਅੱਗੇ ਵੀ ਕਹਿੰਦਾ ਨਾ, ਤੁਹਾਡਾ ਛੋਟਾ ਵੀਰ ਤੁਹਾਡੇ ਸਿਰ ਤੇ ਹੀ ਆ। ਤੁਸੀਂ ਪਿਆਰ ਕਰਦੇ ਹੋ ਤੇ ਮੇਰਾ ਹੌਸਲਾ ਵੱਧ ਜਾਂਦਾ ਹਨਾ। ਦੋ ਆਗਿਆ ਸਾਰੇ ਮੇਰੇ ਵੀਰਾਂ ਨੂੰ, ਸਤਿ ਸ਼੍ਰੀ ਅਕਾਲ ਜੀ।